Punjab ਇੱਕ ਸਥਿਤੀ ਚੋਂ ਹਜੇ ਹੜ੍ਹਾਂ ਚੋਂ ਨਿਕਲਿਆ ਨਹੀਂਗਾ ਤੇ ਨਾਲ ਦੀ ਨਾਲ ਇਹ ਘਟਨਾ ਸਾਹਮਣੇ ਆਉਂਦੀ ਹੈ। ਘਟਨਾ ਤੋਂ ਬਾਅਦ ਮੈਂ ਨਹੀਂ ਕਹਿੰਦਾ ਕਿ ਅੱਜ ਹੀ ਹੋ ਰਿਹਾ ਕਿ ਪ੍ਰਵਾਸੀਆਂ ਨੂੰ ਇੱਥੋਂ ਚਲੇ ਜਾਣਾ ਚਾਹੀਦਾ, ਇਹ ਬੜੇ ਲੰਬੇ ਸਮੇਂ ਤੋਂ ਇਹ ਗੱਲ ਚੱਲ ਰਹੀ ਹੈ ਕਿ ਪ੍ਰਵਾਸੀ ਛੱਡ ਕੇ ਚਲੇ ਜਾਓ ਇੱਥੋਂ।
ਪ੍ਰਵਾਸੀ ਕਿਤੇ ਦੇ ਵੀ ਹੋਣ, ਉਹ ਕੈਨੇਡਾ ਦੇ ਹੋਣ, ਆਸਟ੍ਰੇਲੀਆ ਦੇ ਹੋਣ, ਯੂਰਪ ਦੇ ਹੋਣ, ਕਿਤੇ ਦੇ ਵੀ ਜਿਹੜੇ ਸਾਡੇ ਜਾਂਦੇ ਆ ਇੱਥੋਂ, ਉਹ ਤੇ ਇੱਥੇ ਕੀ ਆਉਣੇ ਆ? ਉਹ ਉਹਨਾਂ ਨੂੰ ਉਹ ਆਏ ਸੀ, ਅਸੀਂ ਭਜਾ ਤੇ ਕੁੱਟ ਕੇ 47 ਚ ਭਜਾ ਤੇ। ਓਏ ਆ ਗਏ, ਓਏ ਲੁੱਟ ਲੈਣਗੇ, ਓਏ ਇੱਥੇ ਸਾਡੇ ਤੇ ਕਲਚਰ ਖਰਾਬ ਹੋ ਜਾਊ, ਸਾਡੇ ਘਰਾਂ ਦੇ ਵਿੱਚ ਪਿੰਡਾਂ ਤੋਂ ਬਾਹਰ ਕੱਢੋ ਇਹਨਾਂ ਨੂੰ, ਪਿੰਡਾਂ ਦੇ ਵਿੱਚ ਨਹੀਂ ਹੋਣਾ ਚਾਹੀਦਾ। ਇਸ ਕਿਸਮ ਦੀ ਕਮਿਊਨਲ ਭਾਸ਼ਾ, ਇਸ ਗੱਲ ਨੂੰ ਇੰਜ ਨਾ ਸਮਝੋ ਕਿ ਹਾਏ ਤੋਬਾ ਪੰਜਾਬ ਦੇ ਉੱਤੇ ਕੋਈ ਟਿੱਡੀ ਦਲ ਦਾ ਹਮਲਾ ਹੋ ਗਿਆ ਹੋਵੇ ਤੇ ਹੁਣ ਇਹ ਸਪਰੇਅ ਕਰਕੇ ਖਤਮ ਕਰਨੀ ਆ। ਸੋਚ ਦੀ ਸਾਡੀ ਹੁੰਦੀ ਟੈਂਡੈਂਸੀ ਹੁੰਦੀ ਆ, ਇਹ ਇੰਜ ਸੋਚਦੀ ਆ ਵੀ ਬਸ ਇੱਕ ਆ ਤੇ ਫਿਰ ਉਹ ਸਾਰੀ ਇੰਜ ਆ। ਉਹ ਸਾਨੂੰ ਕਿਉਂਕਿ ਸੂਟ ਕਰਦਾ, ਸਾਨੂੰ ਨਿੰਦਣਾ ਉਹਦੇ 'ਚ ਫਾਇਦਾ ਲੱਗਦਾ। ਇਸ ਗੱਲ ਦਾ ਮੈਂ ਬਿਲਕੁਲ ਭੁੱਲਦਾ ਨਹੀਂ, ਜਿਹੜੇ ਲੋਕਾਂ ਦੀ ਚਿੰਤਾ ਸਾਡੇ ਪੰਜਾਬੀਆਂ ਦੀ, ਪੰਚਾਇਤਾਂ ਦੀ, ਹੋਰਨਾਂ ਦੀ, ਕਿ ਵਿੱਚ ਕ੍ਰਿਮੀਨਲ ਲੋਕ ਆ ਰਹੇ। ਐਸ ਮਾਨਸਿਕਤਾ ਦੁਨੀਆ ਪੱਧਰ ਤੇ ਫੈਲੀ ਹੋਈ ਹੈ, ਜਦੋਂ ਮਰਜ਼ੀ ਉਹਨੂੰ ਬਟਨ ਦੱਬ ਕੇ ਟ੍ਰਿਗਰ ਕਰ ਲਓ, ਜਦੋਂ ਮਰਜ਼ੀ ਉਹਨੂੰ ਭੜਕਾ ਲਓ। ਇਹ ਸਿੱਖੀ ਨਹੀਂ ਹੈ। ਗੁਰੂ ਰਵਿਦਾਸ ਕਿੱਥੋਂ ਆਏ? ਵਾਰਾਣਸੀ ਤੋਂ ਆਏ। ਕਬੀਰ ਕਿੱਥੋਂ ਆਏ? ਉੱਥੋਂ ਆਏ। ਕਿਸੇ ਦੀ ਕੋਈ ਫਰਕ ਜਾਤ, ਮਜ਼ਹਬ, ਭਾਸ਼ਾ ਦਾ, ਜਗ੍ਹਾ ਦਾ ਕੋਈ ਹੈ? ਪੰਜ ਪਿਆਰੇ ਕਿੱਥੋਂ ਕਿੱਥੋਂ ਆਏ? ਉੱਥੋਂ ਹੀ ਆਪਾਂ ਸਭ ਸਿੱਖ ਲਈਏ ਵੀ ਅਸੀਂ ਤੇ ਸਾਡੇ ਤੇ ਜਿਹੜੇ ਬਾਨੀ ਹੈਗੇ ਆ ਉਹਨਾਂ ਲਈ ਤੇ ਕੋਈ ਅੰਦਰ ਬਾਹਰ ਵਾਲਾ ਸਵਾਲ ਹੀ ਨਹੀਂ ਕਿ ਤੂੰ ਅੰਦਰ ਦਾ ਆ, ਤੂੰ ਤੇ ਬਾਹਰ ਦਾ, ਤੂੰ ਪੰਜਾਬੀ ਆ, ਤੂੰ ਗੈਰ ਪੰਜਾਬੀ ਆ, ਤੇਰਾ ਰੰਗ ਕਾਲਾ, ਤੇਰਾ ਰੰਗ ਚਿੱਟਾ, ਇਹਦੇ 'ਚ ਤੇ ਕੋਈ ਗੱਲ ਹੀ ਨਹੀਂ ਹੈਗੀ। ਇੱਥੇ ਸਾਡੇ ਬੰਦਿਆਂ ਨੂੰ ਉਹਨਾਂ ਦੀ ਲੋੜ ਹੈ, ਇਸ ਕਰਕੇ ਰੱਖਦੇ ਆ। ਪੰਜਾਬੀ 'ਚ ਇਹਦਾ ਇਹ ਆ ਕਿ ਅਸੀਂ ਇਹਨਾਂ ਤੋਂ ਬਗੈਰ ਬਚ ਨਹੀਂ ਸਕਦੇ, ਪਰ ਇਹਨਾਂ ਦੇ ਨਾਲ ਅਸੀਂ ਰਹਿ ਵੀ ਨਹੀਂ ਸਕਦੇ।
ਰਹਿ ਵੀ ਨਹੀਂ ਸਕਦੇ। ਸਾਂਝੀਵਾਲਤਾ, ਬਾਬੇ ਨਾਨਕ ਦਾ ਸੰਦੇਸ਼, ਇਹਨੂੰ ਤੋੜ ਕੌਣ ਰਿਹਾ? ਲੱਗਦਾ ਏਜੰਸੀਆਂ ਦਾ ਕੰਮ ਹੋਊਗਾ ਇਸ ਸਮੇਂ ਹੜ੍ਹ ਦੀ ਸਥਿਤੀ, ਚੋਣਾਂ ਅੱਗੇ ਆਉਣ ਵਾਲੇ ਸਮੇਂ 'ਚ ਇਹ ਸਥਿਤੀ ਪੈਦਾ ਕਰ ਦੇਣੀ, ਇੱਕ ਧਿਰ ਦੂਜੇ ਦੇ ਖਿਲਾਫ ਖੜੀ ਕਰ ਦੇਣੀ।
ਤਕੜੇ ਤੇ ਲੜਾਕੂ ਤੇ ਅਸੀਂ ਪਹਿਲਾਂ ਹੀ ਸੀਗੇ, ਉੱਤੇ ਸਾਡੇ ਦਸਵੇਂ ਪਾਤਸ਼ਾਹ ਨੇ ਅੰਮ੍ਰਿਤ ਛਕਾ ਕੇ ਸਾਨੂੰ ਸਿੰਘ ਬਣਾਤਾ ਵੀ ਤੁਸੀਂ ਸਾਰੇ ਹੀ ਸਰਦਾਰ ਆ। ਅੱਗੇ ਲਾਤਾ ਸਰਦਾਰ ਦਾ ਮਤਲਬ ਲੀਡਰ। RSS ਦੀ ਸੋਚ ਆ ਨਫ਼ਰਤ ਪੈਦਾ ਕਰਨੀ, ਭੈ ਪੈਦਾ ਕਰਨਾ, ਦੂਜਿਆਂ ਨੂੰ ਦਰਕਾਰਨਾ, ਗਲੇ ਲਾਉਣ ਦੀ ਜਗ੍ਹਾ, ਉਹਦੇ ਅਸੀਂ ਸ਼ਿਕਾਰ ਹੋਈ ਜਾਂਦੇ ਆ।
ਨਹੀਂ, ਇਹ ਇਹੋ ਜਿਹੀਆਂ ਘਟਨਾਵਾਂ ਤਾਂ ਪੰਜਾਬ 'ਚ ਹੋਰ ਵੀ ਬਹੁਤ ਨੇ।
Punjab ਇੱਕ ਗੈਂਗਸਟਰ ਦਾ ਅੱਡਾ ਬਣ ਚੁੱਕਾ ਆ ਨਸ਼ੇ ਕਰਕੇ। ਨਸ਼ਾ ਉਹਨਾਂ ਨੇ ਫੈਲਾਇਆ, ਨਸ਼ਾ ਅਸੀਂ ਉਹਨਾਂ ਨੂੰ ਵੀ ਲਾਇਆ ਹੋਊ।
Rozana Times Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ Happy Bhagta. Punjab ਦੀ ਸਥਿਤੀ ਸਾਰਿਆਂ ਦੇ ਸਾਹਮਣੇ ਹੈ। ਇੱਕ ਸਥਿਤੀ ਚੋਂ ਹਜੇ ਪੰਜਾਬ ਨਹੀਂ ਨਿਕਲਿਆ ਤੇ ਦੂਸਰੇ ਪਾਸੇ ਘਟਨਾ ਘਟਦੀ ਹੈ ਕਿ ਇੱਕ 5 ਸਾਲ ਦਾ ਬੱਚਾ ਜਿਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ, ਜਿਸ ਦੀ ਜਦੋਂ ਤਸਵੀਰ ਸਾਹਮਣੇ ਆਉਂਦੀ ਹੈ ਤਾਂ ਦੇਖ ਕੇ ਦਿਲ ਡਰ ਜਾਂਦਾ ਹੈਗਾ। ਬੰਦੇ ਉਸ ਰੀਲ ਤੋਂ, ਉਸ ਫੁਟੇਜ ਤੋਂ, ਉਸ ਫੋਟੋ ਤੋਂ ਨਜ਼ਰ ਹਟਾ ਲੈਂਦੇ ਨੇ ਕਿ ਇੰਨੀ ਦਰਿੰਦਗੀ ਵੀ ਕੋਈ ਕਰ ਸਕਦਾ ਪੰਜਾਬ ਦੇ ਵਿੱਚ। ਮਸਲਾ ਪ੍ਰਵਾਸੀਆਂ ਦਾ ਉੱਠਦਾ ਹੈ ਕਿ ਪ੍ਰਵਾਸ ਜੋ ਹੋਇਆ, ਇੱਥੇ ਪ੍ਰਵਾਸੀ ਆਏ, ਇਹ ਘਟਨਾ ਨੂੰ ਅੰਜਾਮ ਦੇਣ ਵਾਲਾ ਵੀ ਇੱਕ ਪ੍ਰਵਾਸੀ ਸੀ ਤੇ ਉਸ ਤੋਂ ਬਾਅਦ ਪੂਰੇ ਪ੍ਰਵਾਸੀਆਂ ਦੇ ਖਿਲਾਫ ਇੱਕ ਮੁਹਿੰਮ, ਇੱਕ ਲਹਿਰ ਉੱਠੀ ਕਿ ਪ੍ਰਵਾਸੀਆਂ ਨੂੰ ਇੱਥੋਂ ਵਾਪਸ ਜਾਣਾ ਚਾਹੀਦਾ। ਸਾਰੇ ਪ੍ਰਵਾਸੀਆਂ ਦਾ ਕਸੂਰ ਹੈ ਜਾਂ ਜਿਹੜਾ ਕ੍ਰਿਮੀਨਲ ਹੈ ਜਾਂ ਜਿਹੜਾ ਮੁਜਰਮ ਹੈ ਉਹੀ ਮੁਜਰਮ ਹੈ, ਦੂਸਰਿਆਂ ਨੂੰ ਮੁਜਰਮ ਨਾ ਬਣਾਇਆ ਜਾਵੇ। ਇਸ ਬਾਰੇ ਚਰਚਾ ਕਰਨ ਲਈ ਸਾਡੇ ਨਾਲ ਉੱਘੇ ਚਿੰਤਕ ਪ੍ਰੋਫੈਸਰ ਮਨਜੀਤ ਸਿੰਘ ਹੋਣਗੇ। ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਠੀਕ ਹੋ ਤੁਸੀਂ? ਸਿਹਤ ਠੀਕ ਹੈ?
ਬਿਲਕੁਲ ਠੀਕ ਹੈ ਜੀ।
ਪੰਜਾਬ ਇੱਕ ਸਥਿਤੀ ਚੋਂ ਹਜੇ ਹੜ੍ਹਾਂ ਚੋਂ ਨਿਕਲਿਆ ਨਹੀਂਗਾ ਤੇ ਨਾਲ ਦੀ ਨਾਲ ਇਹ ਘਟਨਾ ਸਾਹਮਣੇ ਆਉਂਦੀ ਹੈ। ਘਟਨਾ ਤੋਂ ਬਾਅਦ ਮੈਂ ਨਹੀਂ ਕਹਿੰਦਾ ਕਿ ਅੱਜ ਹੀ ਹੋ ਰਿਹਾ ਕਿ ਪ੍ਰਵਾਸੀਆਂ ਨੂੰ ਇੱਥੋਂ ਚਲੇ ਜਾਣਾ ਚਾਹੀਦਾ, ਇਹ ਬੜੇ ਲੰਬੇ ਸਮੇਂ ਤੋਂ ਇਹ ਗੱਲ ਚੱਲ ਰਹੀ ਹੈ ਕਿ ਪ੍ਰਵਾਸੀ ਛੱਡ ਕੇ ਚਲੇ ਜਾਓ ਇੱਥੋਂ ਤੁਸੀਂ।
ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਪ੍ਰਵਾਸੀ ਕਿਤੇ ਦੇ ਵੀ ਹੋਣ, ਉਹ ਕੈਨੇਡਾ ਦੇ ਹੋਣ, ਆਸਟ੍ਰੇਲੀਆ ਦੇ ਹੋਣ, ਯੂਰਪ ਦੇ ਹੋਣ, ਕਿਤੇ ਦੇ ਵੀ ਜਿਹੜੇ ਸਾਡੇ ਜਾਂਦੇ ਆ ਇੱਥੋਂ, ਉਹ ਤੇ ਇੱਥੇ ਕੀ ਆਉਣੇ ਆ? ਉਹ ਉਹਨਾਂ ਨੂੰ ਉਹ ਆਏ ਸੀ, ਅਸੀਂ ਭਜਾ ਤੇ ਕੁੱਟ ਕੇ 47 ਚ ਭਜਾ ਤੇ।
ਜੀ।
ਜੇ ਉਹ ਇੱਥੇ ਉਹ ਪ੍ਰਵਾਸੀ ਨਹੀਂ ਸੀ, ਉਹ ਤੇ ਧਾੜਵੀ ਸੀ। ਸਾਡਾ ਜਿਹੜਾ ਪ੍ਰਵਾਸ ਕਿਤੇ ਦਾ ਵੀ ਹੋਵੇ, ਜਿਹੜੇ ਪਹਿਲਾਂ ਉੱਥੇ ਰਹਿੰਦੇ ਹੁੰਦੇ, ਮੈਂ ਤੁਹਾਨੂੰ ਇਹਦੇ ਬਾਰੇ ਮੇਰੀ ਬੜੀ ਸਟੱਡੀ ਆ, ਮੈਂ ਬਹੁਤ ਕਿਤਾਬਾਂ ਵੀ ਲਿਖੀਆਂ ਇਹਦੇ ਪ੍ਰਵਾਸ ਬਾਰੇ, ਇੱਥੇ ਇਹਨਾਂ ਹੀ ਬਾਰੇ ਜਿਨ੍ਹਾਂ ਦਾ ਤੁਸੀਂ ਕਹਿ ਰਹੇ ਆ।
ਜੀ।
ਇਹਦੇ ਤੇ ਮੇਰੀ ਐਮਫਿਲ ਦੀ ਡਿਗਰੀ ਹੈ ਤੇ ਮੁੜ ਕੇ Indian Institute of Advance Study ਨੇ ਪੂਰੀ ਸੰਨ 91 92 ਚ ਕਿਤਾਬ ਛਾਪੀ ਹੋਈ ਹੈ।
ਇਹ ਜਿਹੜੇ ਯੂਪੀ ਬਿਹਾਰ ਤੋਂ ਆਏ।
ਬਿਲਕੁਲ।
ਜੀ।
ਉਹਦਾ ਚਲੋ ਉਹ ਐਡਵਰਟਾਈਜ਼ਮੈਂਟ ਹੋ ਜੂਗੀ, ਮੈਂ ਉਹ ਟਾਈਟਲ ਦੀ ਨਹੀਂ ਗੱਲ ਕਰਦਾ, ਪਰ ਮੇਰਾ ਕੰਮ ਆ ਉਹ ਵੀ, ਮੈਂ ਉਹਦੇ ਤੇ ਵੀ ਆਉਣਾ। ਪਹਿਲਾਂ ਮੈਂ ਇਸ ਗੱਲ ਦੀ ਗੱਲ ਦੱਸਣੀ ਚਾਹੁੰਦਾ ਕਿ ਸਾਡੇ ਵੀਰ ਜਿਹੜੇ ਓਏ ਆ ਗਏ, ਓਏ ਲੁੱਟ ਲੈਣਗੇ, ਓਏ ਇੱਥੇ ਸਾਡੇ ਤੇ ਕਲਚਰ ਖਰਾਬ ਹੋ ਜਾਊ, ਸਾਡੇ ਘਰਾਂ ਦੇ ਵਿੱਚ ਪਿੰਡਾਂ ਤੋਂ ਬਾਹਰ ਕੱਢੋ ਇਹਨਾਂ ਨੂੰ, ਪਿੰਡਾਂ ਦੇ ਵਿੱਚ ਨਹੀਂ ਹੋਣਾ ਚਾਹੀਦਾ। ਇਸ ਕਿਸਮ ਦੀ ਕਮਿਊਨਲ ਭਾਸ਼ਾ,
ਹੂੰ
ਤੁਸੀਂ ਕਿਸੇ ਦੇ ਐਥਨਿਕ ਗਰੁੱਪ ਨੂੰ ਜਾਂ ਪੂਰੇ ਦੇ ਪੂਰੇ ਲੋਕਾਂ ਨੂੰ, 45 35 40 ਲੱਖ ਲੋਕ ਹੋਣਗੇ ਉਹ ਯੂਪੀ, ਬਿਹਾਰ, ਰਾਜਸਥਾਨ ਸਾਰੀ ਜਗ੍ਹਾ ਤੋਂ ਆਉਂਦੇ, ਉੜੀਸਾ ਤੋਂ ਆਉਂਦੇ ਆ, ਖਾਸ ਕਰ ਯੂਪੀ, ਬਿਹਾਰ ਤੇ ਉੱਤਰਾਖੰਡ ਤੋਂ ਇੱਥੇ ਬਹੁਤ ਆ, ਨੇਪਾਲ ਚੋਂ ਬਹੁਤ ਹੈਗੇ।
ਜੀ।
ਹਾਂ, ਇਹ ਕੁਦਰਤ ਦਾ ਫਨੋਮਨਾ ਵੀ ਹੈ, ਪੰਛੀ ਆਉਂਦੇ ਆ, ਕੂੰਜਾਂ ਆਉਂਦੀਆਂ ਜਾਂਦੀਆਂ, ਕੁਦਰਤ ਦਾ ਫਨੋਮਨਾ ਵੀ ਹੈਗਾ।
ਬਿਲਕੁਲ।
ਹਵਾ ਨੂੰ ਤੁਸੀਂ ਰੋਕ ਨਹੀਂ ਸਕਦੇ, ਸੱਭਿਆਚਾਰ ਨੂੰ ਵੀ ਤੁਸੀਂ ਕੁੱਜੇ 'ਚ ਨਹੀਂ ਪਾ ਸਕਦੇ।
ਜੀ।
ਇਹਨਾਂ ਚੀਜ਼ਾਂ ਦਾ ਹਮੇਸ਼ਾ ਇੱਕ ਦੂਜੇ ਤੋਂ ਚੰਗੀਆਂ ਚੀਜ਼ਾਂ ਲੈਣੀਆਂ, ਮਾੜੀਆਂ ਰਿਜੈਕਟ ਕਰਨੀਆਂ, ਸਾਰੇ ਇੱਕ ਦੂਜੇ ਤੋਂ ਸਿੱਖਦੇ ਆ।
ਬਿਲਕੁਲ ਜੀ।
ਸਾਡੇ ਜਿਹੜੇ ਬੱਚੇ ਜਾਂਦੇ ਆ, ਮੈਂ ਤਾਂ ਗੱਲ ਨੂੰ ਥੋੜੀ ਲੰਬੀ ਕਰ ਰਿਹਾ ਕਿ ਪਹਿਲਾਂ ਆਪਾਂ ਚੀਜ਼ ਨੂੰ ਡਿਫਾਈਨ ਕਰੀਏ ਕਿ ਇਹ ਜਿਸ ਤੇ ਗੱਲ ਕਰਨ ਜਾ ਰਹੇ ਹਾਂ ਇਹ ਹੈ ਕੀ।
ਜੀ।
ਕਿਉਂਕਿ ਜਦੋਂ ਸਾਡੇ ਬੰਦੇ ਜਾਂਦੇ, ਜਿਹੜੇ ਚੌਥੀ ਪੀੜ੍ਹੀ ਤੀਜੀ ਪੀੜ੍ਹੀ ਵੈਸਟ ਦੇ ਵਿੱਚ ਰਹਿ ਜਾਂਦੇ ਆ, ਉਹ ਪੰਜਾਬੀ ਰਹਿ ਜਾਂਦੇ ਆ। ਦੇਖਣ ਨੂੰ ਪੰਜਾਬੀ ਲੱਗਦੇ, ਦੇਖਣ ਨੂੰ ਹੀ ਲੱਗਦੇ ਆ।
ਦੇਖਣ ਨੂੰ ਲੱਗਦੇ,
ਉਹਨਾਂ ਦੀ ਸੋਚ, ਉਹਨਾਂ ਦੀ ਆਦਤ, ਉਹਨਾਂ ਦੀ ਸੋਚ ਜਿਹੜੀ ਉੱਥੇ ਦੀ ਰੀਲ ਭਰ ਗਈ ਉਹਨਾਂ 'ਚ ਸੋਚ ਦੀ, ਆਤਮਾ ਵੀ ਉੱਥੇ ਦੀ ਭਰ ਗਈ ਆ, ਸਰੀਰ ਸਾਡੇ ਵਰਗਾ ਕਿਉਂਕਿ ਪੱਗ ਬੰਨ੍ਹਦੇ ਆ।
ਉਹ ਤਾਂ ਸਾਡੇ ਸਾਹਮਣੇ ਹੀ ਆ ਹੁਣ। ਬਿਲਕੁਲ।
ਕਈ ਹੋਣਗੇ ਚੰਗੇ ਜਿਹੜੇ ਮਤਲਬ ਬੜੇ ਧਿਆਨ ਰੱਖਦੇ ਹੋਣਗੇ ਤੇ ਉਹਨਾਂ ਦੀ ਸੋਚ ਨਹੀਂ ਬਦਲੀ
ਮਾਫੀ ਚਾਹੁੰਦਾ, ਮਤਲਬ ਜਿਵੇਂ ਸਰਜੀਤ ਪਾਤਰ ਉਹਨਾਂ ਦੀ ਕਵਿਤਾ ਇੱਕ ਬਾਹਰੋਂ ਆਇਆ ਨੰਦ ਕਿਸ਼ੋਰ, ਉਹ ਊੜਾ ਆੜਾ ਸਿੱਖਦਾ ਹੈ।
ਪੂਰੀ। ਮੈਂ ਕੱਲ ਇਹੀ ਗੱਲ ਕਰਕੇ ਹਟਿਆ, ਉਹ ਇੱਥੇ ਸ਼ਾਮਲ ਹੋ ਗਿਆ। ਦੂਜੀ ਗੱਲ, ਇਸ ਕਰਕੇ ਇਸ ਗੱਲ ਨੂੰ ਇੰਝ ਨਾ ਸਮਝੋ ਕਿ ਹਾਏ ਤੋਬਾ ਪੰਜਾਬ ਦੇ ਉੱਤੇ ਕੋਈ ਟਿੱਡੀ ਦਲ ਦਾ ਹਮਲਾ ਹੋ ਗਿਆ ਹੋਵੇ ਤੇ ਹੁਣ ਇਹ ਸਪਰੇਅ ਕਰਕੇ ਖਤਮ ਕਰਨੀ ਆ। ਜਦੋਂ ਟਿੱਡੀ ਦਲ ਪਿੰਡਾਂ 'ਚ ਆਉਂਦਾ ਸੀਗਾ, ਉਹ ਪੀਪੇ ਲੈ ਕੇ, ਰੱਸੇ ਲੈ ਕੇ, ਮੈਂ ਤੇ ਆਪ ਹਟਾਉਂਦਾ ਰਿਹਾ ਆ।
ਪੀਪੇ ਖੜਕਾ ਕੇ
ਅੱਜ ਤੋਂ 60 ਸਾਲ ਪਹਿਲਾਂ ਦੀਆਂ ਗੱਲਾਂ, ਨਿਆਣੇ ਹੁੰਦੇ ਸੀ ਐਨ ਸਮਾਨ ਦੇ। ਇਹਨਾਂ ਨੂੰ ਇੰਝ ਲੱਗਦਾ ਵੀ ਇਹ ਬਾਹਰੋਂ ਕਿਤੇ ਟਿੱਡੀ ਦਲ ਆ ਗਿਆ, ਇਹ ਬੰਦੇ ਨਹੀਂ ਹੈਗੇ, ਹਮਲਾ ਕਰਨ ਆਏ ਆ ਤੇ ਸਾਨੂੰ ਖਾ ਜਾਣਗੇ।
ਇਹ ਹਮਲਾ ਕਰਨ ਹੀ ਆਇਆ।
ਇੰਝ ਦੀ ਸੋਚ ਚੋਂ ਬਾਹਰ ਆਓ। ਇਹ ਇੱਕ ਸਾਡੀ ਆਪਣੇ ਡਰ ਚੋਂ, ਭੈ ਚੋਂ, ਨਫ਼ਰਤ ਚੋਂ ਆ। ਔਰ ਇਹਦੇ ਚ ਨਾ ਪੰਜਾਬੀਅਤ ਆ, ਨਾ ਸਿੱਖੀ ਤੇ ਮੂਲੋਂ ਹੀ ਨਹੀਂ ਹੈਗੀ ਇਹਦੇ ਵਿੱਚ, ਇਸ ਸੋਚ ਵਿੱਚ ਸਿੱਖੀ ਮੂਲੋਂ ਹੀ ਨਹੀਂ ਹੈਗੀ। ਔਰ ਦੂਸਰਾ, ਸਿੱਖ ਤੇ ਆਪਣੇ ਆਪ ਨੂੰ ਫਲਸਫੇ ਦੇ ਤੌਰ ਤੇ, ਵਿਚਾਰ ਦੇ ਤੌਰ ਤੇ, ਕੰਮਕਾਜ ਦੇ ਤੌਰ ਤੇ, ਸੱਭਿਆਚਾਰ ਦੇ ਤੌਰ ਤੇ ਬਹੁਤ ਪਰਪੱਕ ਤੇ ਬਹੁਤ ਐਡਵਾਂਸਡ, ਬੜੇ ਹਿਊਮਨਿਸਟ ਦੇ ਤੌਰ ਤੇ ਸਮਝਦੇ ਆ। ਔਰ ਹੈ ਵੀ, ਮੈਂ ਨਹੀਂ ਇਹ ਕਹਿੰਦਾ ਕਿ ਸਮਝਦੇ, ਹੈ ਵੀ। ਫਿਰ ਇੱਥੇ ਆ ਕੇ ਸਾਨੂੰ ਕੀ ਕਾਣੋ ਹੋ ਜਾਂਦੀ, ਸਾਡੇ 'ਚ ਕੀ ਖੋਟ ਆ ਜਾਂਦੀ ਆ, ਕਿੱਥੇ ਅਸੀਂ ਕੋੜ ਆ ਜਾਂਦਾ ਸਾਡੀ ਸੋਚ ਦਾ ਕਿ ਅਸੀਂ ਇੰਝ ਸੋਚਦੇ। ਪਹਿਲੀ ਗੱਲ। ਦੂਜੀ ਗੱਲ, ਇੱਕ ਕੇਸ ਤੋਂ ਆਪਾਂ ਸਾਰੀ ਬਰਾਦਰੀ ਨੂੰ ਨਿੰਦ ਦੇਣਾ। ਹਰ ਬਰਾਦਰੀ 'ਚ, ਸਾਧਾਂ 'ਚ, ਸਾਧੂਆਂ ਦੇ ਵਿੱਚ, ਟੀਚਰਾਂ 'ਚ, ਕਿਸੇ 'ਚ ਵੀ, ਮੈਂ ਪ੍ਰੋਫੈਸਰ ਬਰਾਦਰੀ 'ਚੋਂ ਹਾਂ, ਮਾੜੇ ਚੰਗੇ ਬੰਦੇ ਹਰ ਜਾਤ ਧਰਮ ਬਰਾਦਰੀ ਹਰ ਇੱਕ 'ਚ ਹੈਗੇ।
ਬਿਲਕੁਲ ਜੀ।
ਹੁਣ ਪੋਲੀਟੀਸ਼ੀਅਨ ਆ, ਬਹੁਤਿਆਂ ਨੂੰ ਅਸੀਂ ਨਿੰਦਦੇ ਹਾਂ ਕਿ ਉਹਨਾਂ 'ਚ ਕੋਈ ਚੰਗਾ ਹੈ ਹੀ ਨਹੀਂ। ਹੈਗੇ ਆ, ਚੰਗੇ ਤੋਂ ਚੰਗੇ ਵੀ ਹੋਏ ਆ, ਰਾਜੇ ਵੀ ਚੰਗੇ ਤੋਂ ਚੰਗੇ ਹੋਏ ਆ, ਮਾੜੇ ਤੋਂ ਮਾੜੇ ਵੀ ਹੋਏ ਆ।
ਮਾੜੇ ਵੀ ਨੇ।
ਇਸ ਕਰਕੇ ਇਹ ਜਿਹੜੀ ਸੋਚ ਦੀ ਸਾਡੀ ਹੁੰਦੀ ਟੈਂਡੈਂਸੀ ਹੁੰਦੀ ਆ, ਇਹ ਇੰਝ ਸੋਚਦੀ ਆ ਵੀ ਬਸ ਇੱਕ ਆ ਤੇ ਫਿਰ ਉਹ ਸਾਰੇ ਹੀ ਇੰਝ ਆ। ਉਹ ਸਾਨੂੰ ਕਿਉਂਕਿ ਸੂਟ ਕਰਦਾ, ਸਾਨੂੰ ਨਿੰਦਣਾ ਉਹਦੇ 'ਚ ਫਾਇਦਾ ਲੱਗਦਾ। ਹੁਣ ਰਹੀ ਗੱਲ ਇੱਥੋਂ ਅਵਾਇਡ ਕਰਨਾ, ਮੈਂ ਇਹਦੀ ਐਗਜ਼ਾਮਪਲ ਦਿੰਦਾ।
ਜੀ।
ਉਹ ਮੁੰਡਾ ਸਾਡਾ ਜਿਹੜਾ ਅਮਰੀਕਾ 'ਚ ਸੀ, ਜਿਹਨੇ ਕੱਟ ਗਲਤ ਮਾਰਤਾ ਤੇ ਤਿੰਨ ਤਿੰਨ ਬੰਦੇ ਮਰ ਗਏ।
ਟਰੱਕ ਮਾਰ ਕੇ, ਹਾਂ, ਤਿੰਨ
ਜੋ ਉਹਨਾਂ ਨੇ ਸਾਡੇ ਨਾਲ ਕੀਤਾ, ਅਸੀਂ ਕਿੰਨੀਆਂ ਰੀਲਾਂ ਤੇ ਮੈਂ ਭਰੀਆਂ ਇੱਥੇ ਕੈਮਰਿਆਂ ਦੇ ਸਾਹਮਣੇ ਵੀ ਇਹ ਧੱਕਾ ਆ, ਬਹੁਤ ਮਾੜੀ ਗੱਲ ਆ ਟਰੰਪ ਦੀ, ਬਹੁਤ ਮਾੜੀ ਸਾਡੇ ਨਾਲ ਵਾਪਰਿਆ।
ਵੀ ਸਾਡੇ ਨਾਲ, ਸਾਡੇ ਵਾਲਿਆਂ ਨਾਲ ਵਾਪਰਿਆ। ਹੂੰ
ਕਿੰਨੀ ਮਾੜੀ ਗੱਲ ਆ ਵੀ ਇੱਕ ਡਰਾਈਵਰ ਦੀ ਗਲਤੀ ਆ, ਉਹਦੀ ਮਤਲਬ ਪਤਾ ਨਹੀਂ ਕਿਸ ਹਾਲਾਤ 'ਚ ਗਲਤੀ ਕੀਤੀ ਜਾਂ ਕੋਈ ਉਹਦੇ 'ਚ ਡਰਾਈਵਿੰਗ 'ਚ ਕਮੀ ਹੋਊਗੀ, ਰੱਬ ਜਾਣੇ, ਬਥੇਰੇ ਆ ਆਪਾਂ।
ਜੀ।
ਤੇ ਤੁਸੀਂ ਸਾਰਿਆਂ ਦੇ ਬਾਕੀ ਡਰਾਈਵਰ ਭਰਤੀ ਕਰਨੇ ਪੰਜਾਬ ਤੋਂ ਬੰਦ ਕਰਤੇ ਵੀ ਅਸੀਂ ਨਹੀਂ ਆਉਣ ਦੇਣੇ ਹੁਣ, ਕਿਉਂਕਿ ਇਹੋ ਹੀ ਚੀਜ਼ ਉਹਨਾਂ ਦੀ ਹੈ। ਉਹ ਕਰੇ ਤੇ ਸਾਨੂੰ ਕਿੰਨੀ ਮਾੜੀ ਲੱਗਦੀ ਜਦੋਂ ਸਾਡੇ ਤੇ ਪੈਂਦੀ ਹੈ। ਜਦੋਂ ਅਸੀਂ ਕਿਸੇ ਲਈ ਕਰਦੇ ਉਦੋਂ ਅਸੀਂ ਇੱਕ ਵਾਰੀ ਨਹੀਂ ਸੋਚਦੇ। ਅਗਲੀ ਗੱਲ, ਇਸ ਗੱਲ ਦਾ ਮੈਂ ਬਿਲਕੁਲ ਭੁੱਲਦਾ ਨਹੀਂ, ਜਿਹੜੇ ਲੋਕਾਂ ਦੀ ਚਿੰਤਾ ਸਾਡੇ ਪੰਜਾਬੀਆਂ ਦੀ, ਪੰਚਾਇਤਾਂ ਦੀ, ਹੋਰਨਾਂ ਦੀ, ਕਿ ਵਿੱਚ ਕ੍ਰਿਮੀਨਲ ਲੋਕ ਆ ਰਹੇ ਆ, ਇਹ ਠੀਕ ਹੈ।
ਉਹ ਉਹਨਾਂ ਤੋਂ ਸੁਚੇਤ ਤੇ ਉਹਨਾਂ ਬਾਰੇ ਆਇਡੈਂਟੀਟੀ ਉਹਨਾਂ ਦੀ ਹੋਣੀ ਚਾਹੀਦੀ ਹੈ।
ਬਿਲਕੁਲ ਉਹ ਜਿਹੜੇ ਰੈਜ਼ੋਲੂਸ਼ਨ ਪੈਣੇ ਕਿ ਸਾਡੇ ਸਮਾਜ ਦੇ ਅੰਦਰ ਬਹੁਤ ਵੱਡੀ ਗਿਣਤੀ 'ਚ ਕ੍ਰਿਮੀਨਲ ਭਰਤੀ ਜਾਂ ਕ੍ਰਿਮੀਨਲ ਆ ਕੇ ਕ੍ਰਾਈਮ ਨਾ ਕਰਨ, ਕਿਉਂਕਿ ਉਹ ਤੇ ਚਲੇ ਜਾਣੇ ਆ, ਫੱਟ ਦੇਣੀ ਚਲੇ ਜਾਣੇ। ਅਮਰੀਕਾ 'ਚ ਤੇ ਵੀਜ਼ਾ ਲੈਣਾ ਪੈਂਦਾ, ਅਮਰੀਕਾ ਜਾਂ ਹੋਰਨਾਂ ਦੇਸ਼ਾਂ ਦੇ ਵਿੱਚ ਤੇ ਜਗ੍ਹਾ ਜਗ੍ਹਾ ਤੇ ਜਗ੍ਹਾ ਜਗ੍ਹਾ ਤੇ CCTV ਕੈਮਰੇ ਹੈਗੇ ਆ।
ਇੱਥੇ ਵੀਜ਼ਾ ਨਹੀਂ ਲੈਣਾ ਪੈਂਦਾ।
ਤੁਹਾਡਾ ਉੱਥੇ ਬੰਦਾ ਲੱਭਣਾ ਵੀ ਸੌਖਾ, ਭੱਜਣ ਰੋਕਣਾ ਵੀ ਉਹਨੂੰ ਸੌਖਾ, ਉੱਥੇ ਉਸੇ ਵੇਲੇ ਫੋਟੋ ਭੇਜ ਦਿਓ, ਹੈ ਨਾ, ਲੱਭ ਜਾਂਦੇ ਆ, ਅਕਸਰ ਲੱਭ ਜਾਂਦੇ। ਸਾਡੇ ਤੇ ਬੜਾ ਔਖਾ ਜੀ, ਸਾਡੇ ਇੰਨੇ ਸਾਧਨ ਹੈ ਨਹੀਂ। ਇਸ ਕਰਕੇ ਇਸ ਗੱਲ ਤੋਂ ਸਤਰਕ ਰਹਿਣਾ ਕਿ ਕ੍ਰਾਈਮ ਵਾਲੇ ਬੰਦੇ ਨਾ ਆ ਜਾਣ। ਇਹੀ ਗੱਲ ਐਗਜ਼ੈਕਟਲੀ ਟਰੰਪ ਕਹਿੰਦਾ, ਉੱਥੇ ਸਾਨੂੰ ਫਿਰ ਹੋਰ ਤਰ੍ਹਾਂ ਲੱਗਦਾ, ਕਹਿੰਦਾ ਵੀ ਬਾਹਰੋਂ ਕ੍ਰਿਮੀਨਲ ਆ, ਕਹਿੰਦਾ ਨਾ, ਬਾਰ-ਬਾਰ ਕਹਿੰਦਾ ਵੀ ਕ੍ਰਿਮੀਨਲ ਆਉਂਗੇ ਇੱਥੇ ਤੇ ਸਾਡੇ, ਮੈਂ ਇਹਨਾਂ ਨੂੰ ਫੜ ਕੇ ਛੱਡਣਾ, ਇਹਨਾਂ ਦੇ ਤੇ ਸਾਰੇ ਚਿੱਟੇ ਸਾਰੇ ਸਾਫ਼ ਆ, ਉਹ ਦੁੱਧ ਦੇ ਧੋਤੇ ਆ।
ਹੂੰ ਸਾਨੂੰ ਲੱਗਦਾ ਇਹ ਸਾਡੇ ਖਿਲਾਫ ਹੋ ਗਏ ਜੀ।
ਤੇ ਜਿਹੜੇ ਰੰਗ ਵਾਲੇ ਬੰਦੇ ਆ, ਏਸ਼ੀਅਨ ਆ, ਲੈਟਨ ਅਮਰੀਕਨ ਆ ਜਾਂ ਅਫਰੀਕਨ ਦੇ, ਉਹ ਸਾਰੇ ਕ੍ਰਿਮੀਨਲ ਆ, ਕਿਉਂਕਿ ਉਹਨਾਂ ਨੂੰ ਉਹ ਚੰਗੇ ਨਹੀਂ ਲੱਗਦੇ, ਦੇਖਣ ਨੂੰ ਚੰਗੇ ਲੱਗਦੇ।
ਉਹ ਕ੍ਰਿਮੀਨਲ ਨੇ।
ਤੇ ਇਹ ਬਿਲਕੁਲ ਉਹੀ ਸਵਾਲ ਆ ਕਿ ਸਾਡਾ ਸੱਭਿਆਚਾਰ ਖਰਾਬ ਕਰਦੇ ਵਾਈਟ ਦਾ, ਇਹ ਆ ਕੇ ਵਿੱਚ ਹੋਰ ਹੀ ਕੁਝ ਆਪਣੇ ਤੜਕੇ ਲਾਉਣ ਲੱਗ।
ਹੂੰ ਉਹੀ ਸਿਸਟਮ ਉਹੀ ਇੱਥੇ ਵਾਪਰ ਰਿਹਾ,
ਨਹੀਂ, ਸੋਚ ਉਹੀ ਹੈ।
ਸਮਝ ਉਹ ਹੈ। ਹੂੰ
ਮੈਂ ਕਹਿੰਦਾ ਇਹ ਸੋਚ ਇਸ ਕਿਸਮ ਦੀ ਹੈ, ਸੋਚ ਦਾ ਕੋਹੜ ਕਹਿ ਲਓ।
ਹੂੰ
ਮੈਂ ਸਿਲਚਰ ਸਾਊਥ ਅਸਾਮ ਦੇ ਵਿੱਚ 2 ਸਾਲ ਰਹਿ ਕੇ ਆਇਆ।
ਜੀ।
ਪਹਿਲੀ ਨਫ਼ਰਤ ਉੱਥੇ ਆਪਸ ਵਿੱਚ ਹੁੰਦੀ ਸੀਗੀ, ਜਿਹੜੇ ਬੰਗਾਲੀ ਆ, ਬੰਗਾਲੀ ਹਿੰਦੂ, ਬੰਗਾਲੀ ਉੱਥੇ ਬਹੁਤ ਆ, ਬੰਗਲਾਦੇਸ਼ੀ ਬੰਗਾਲੀ ਜਾਂ ਓਰੀਜਨਲੀ ਉਹ ਬੰਗਲਾ, ਮਤਲਬ ਜਿਹੜਾ ਸਾਊਥ ਅਸਾਮ ਆ ਤੇ ਬੰਗਲਾਦੇਸ਼ ਤੇ ਬਾਅਦ ਚ ਬਣਿਆ, ਪਹਿਲਾਂ ਤੇ ਇਕੱਠਾ ਹੀ ਕਲਚਰ ਸੀਗਾ।
ਜੀ ਜੀ
ਜਿਸ ਤਰ੍ਹਾਂ ਬੰਗਾਲ ਦੇ ਵਿੱਚ ਬੰਗਾਲੀ ਬਹੁਤ ਆ, ਉੱਥੇ ਵੀ ਸਿਲਚਰ 'ਚ ਵੀ ਓਰੀਜਨਲ ਸੈਟਲਰ ਬੰਗਾਲੀ ਸੀਗੇ।
ਜੀ।
ਉਹ ਬੰਦੇ ਤੇ ਜਿਹੜੇ ਮੁਸਲਮ ਆ, ਉਹ ਆਪਸ ਵਿੱਚ ਥੋੜ੍ਹਾ ਤੇ ਰਹਿੰਦਾ ਹੀ ਆ ਗੈਪ, ਕਿਉਂਕਿ ਉੱਥੇ ਉਹਨਾਂ ਨੇ ਵੈਸਟ ਬੰਗਾਲ ਵਾਂਗੂ ਕਿਹੜੀਆਂ ਵੋਟਾਂ ਲੈਣੀਆਂ।
ਗੈਪ। ਹੂੰ
ਇੱਕ ਤੇ ਉਹਨਾਂ ਦੇ ਇਹ ਕਲੀਵੇਜ ਕਹਿ ਲਓ ਤੁਸੀਂ, ਉਹਨਾਂ ਦਾ ਆਪਸ ਵਿੱਚ ਬੇਇਤਫਾਕੀ ਜਾਂ ਉਂਝ ਚੱਲਦੀ। ਮੈਂ ਇਸ ਗੱਲ ਤੇ ਹੈਰਾਨ ਹੋਇਆ ਤੇ ਇੱਕ ਬੰਗਾਲੀ ਦੂਜੇ ਬੰਗਾਲੀ ਨੂੰ ਨਿੰਦੇ। ਮੈਂ ਕਿਹਾ ਯਾਰ ਤੁਸੀਂ ਤੇ ਇੱਕੋ ਹੀ ਐਥਨਿਕ ਦੇ ਆ, ਵੀ ਮੁਸਲਿਮ ਦਾ ਤੇ ਸਮਝ ਪੈਂਦਾ ਵੀ ਉਹਨਾਂ ਦਾ ਅਲੱਗ ਕਲਚਰ ਆ, ਗਊ ਮਾਸ ਖਾ ਲੈਂਦੇ ਆ, ਤੁਸੀਂ ਹਿੰਦੂ ਆ, ਤੁਸੀਂ ਨਹੀਂ ਖਾਂਦੇ, ਤੁਹਾਨੂੰ ਬੁਰਾ ਲੱਗਦਾ ਹੋਊਗਾ, ਤੁਹਾਨੂੰ ਮਤਲਬ ਚੰਗਾ ਨਹੀਂ ਲੱਗਦਾ ਹੋਊ, ਪਰ ਤੂੰ ਦੂਜੇ ਬੰਗਾਲੀ।
ਹੂੰ
ਕਹਿੰਦਾ ਇਹ ਬੰਗਾਲੀ ਕਾਹਦੇ ਆ, ਇਹ ਤੇ ਸਿਲਟੀ ਹੈ, ਸਿਲਟ ਉਹ ਜਿਹੜਾ ਡਿਸਟ੍ਰਿਕਟ ਹੈ ਵੀ ਉੱਥੋਂ ਆਏ ਹੋਏ ਆ, ਅਸੀਂ ਇੱਥੇ ਦੇ ਓਰੀਜਨਲ ਰਹਿਣ ਵਾਲੇ।
ਹੂੰ ਹੂੰ ਪੱਕੇ
ਜਿਵੇਂ ਸਾਡੇ ਰਿਫਿਊਜੀ ਸ਼ਬਦ ਅਜੇ ਤੱਕ ਵਰਤਿਆ ਜਾਂਦਾ, ਜਿਹੜੇ ਉੱਥੋਂ ਉੱਜੜ ਕੇ ਆਏ, ਚਾਹੀਦੇ ਤੇ ਸਾਨੂੰ ਉਹਨਾਂ ਨੂੰ ਗਲੇ ਲਾਉਣਾ ਚਾਹੀਦਾ, ਕਿ ਉਹ ਤੇ ਦੁਖੀ ਹੋ ਕੇ ਆਏ, ਉੱਜੜ ਕੇ ਆਏ, ਆਪਣੇ ਪਰਿਵਾਰਾਂ ਨੂੰ ਮਰਵਾ ਕੇ ਆਏ।
ਹਜੇ ਤੱਕ ਵਰਤਿਆ ਜਿਹੜੇ ਗਲੇ ਲਗਾਉਣਾ ਚਾਹੀਦਾ ਜੀ।
ਸਾਡੇ ਕੀ ਕਹਿਣਗੇ, ਉਹ ਤੂੰ ਰਿਫਿਊਜੀ ਆ ਕਿ ਇੱਥੇ ਦਾ?
ਹੂੰ
ਵੀ ਉਹ ਤੇ ਵਿਚਾਰੇ ਇੱਥੇ ਧੱਕੇ ਖਾਂਦੇ ਆਏ ਸੀ ਐਵੇਂ, ਮਤਲਬ ਅੰਦਰੋਂ ਸੋਚ। ਐਸ ਮਾਨਸਿਕਤਾ ਦੁਨੀਆ ਪੱਧਰ ਤੇ ਫੈਲੀ ਹੋਈ ਹੈ, ਜਦੋਂ ਮਰਜ਼ੀ ਉਹਨੂੰ ਬਟਨ ਦੱਬ ਕੇ ਟ੍ਰਿਗਰ ਕਰ ਲਓ, ਜਦੋਂ ਮਰਜ਼ੀ ਉਹਨੂੰ ਭੜਕਾ ਲਓ। ਇਹ ਸਿੱਖੀ ਨਹੀਂ ਹੈ।
ਜੋ ਇਹ ਵਾਪਰ ਰਹੇ
ਸਿੱਖੀ ਕੀ ਹੈ? ਸਿੱਖਾਂ ਦੇ ਤੇ ਬਹੁਤ ਹੀ ਮੈਂ ਤਾਂ ਅਸੀਂ ਇਹ ਕਿਤੇ ਇਹੋ ਜਿਹੇ ਵੇਲੇ ਧਰਮ ਪੈਦਾ ਹੋਇਆ ਜਿਹਦੀ ਬੜੀ ਉਦੋਂ ਸਖਤ ਜ਼ਰੂਰਤ ਸੀ, ਤੇ ਇਸੇ ਕਰਕੇ ਇਹ ਪਨਪਿਆ ਵੀ ਆ ਤੇ ਅਜੇ ਤੱਕ ਬਚਿਆ ਹੋਇਆ ਵੀ ਆ।
ਹੂੰ
ਇਹ ਪਹਿਲੀ ਗੱਲ ਕਿ ਧਰਮਾਂ ਦਾ ਧਰਮ ਨਹੀਂ ਹੈ, ਮਤਲਬ ਇਹ ਧਰਮ ਨਹੀਂ ਹੈਗਾ, ਇਹ ਇੱਕ ਸਮਾਜਿਕ ਮੂਵਮੈਂਟ ਆ, ਇੱਕ ਅੰਦੋਲਨ ਆ ਜਿਹੜਾ ਲਗਾਤਾਰ ਉਹਨਾਂ ਅਸੂਲਾਂ ਲਈ ਲੜਿਆ ਜਾਣਾ ਚਾਹੀਦਾ।
ਜੀ, ਜੀ।
ਅਸੀਂ ਤਾਂ ਬਾਅਦ ਵਿੱਚ ਜ਼ਿਆਦਾ ਮੱਥੇ ਟੇਕਣ ਵਾਂਗੂ ਬਣਾ ਲਿਆ ਨਾ, ਇਹ ਸਾਡੇ ਲਈ ਇੱਕ ਪ੍ਰੋਗਰਾਮ ਹੈ, ਰਾਜਨੀਤਿਕ, ਸਮਾਜਿਕ, ਆਰਥਿਕ ਪ੍ਰੋਗਰਾਮ ਹੈ ਵੀ ਇਨਸਾਫ ਹੋਵੇ ਸੁਸਾਇਟੀ 'ਚ। ਤੇ ਤੁਹਾਡਾ ਕਾਂਸਟੀਟਿਊਸ਼ਨ ਦਾ ਪ੍ਰੀਐਮਬਲ ਕੀ ਕਹਿੰਦਾ? ਇਹੋ ਹੀ ਕਹਿੰਦਾ ਹੈ, ਇਕੁਐਲਿਟੀ, ਫਰਟਰਨਿਟੀ ਤੇ ਇਹ ਸਾਰਾ ਇਨਸਾਫ ਜਿਹੜਾ ਇਹ ਜਿਹੜਾ ਸਾਨੂੰ ਦਿੱਤਾ ਐਡਾ ਵੱਡਾ।
ਹੂੰ ਜੀ
ਅੱਛਾ, ਫੇਰ ਉਹਦੇ 'ਚ ਕੋਈ ਬੋਲੀ ਇੱਕ ਆ? ਉਹ 'ਚ ਪਰਸ਼ੀਅਨ ਦੇ ਵੀ ਸ਼ਬਦ ਹੋਣਗੇ, ਉਹ 'ਚ ਪੰਜਾਬੀ ਦੇ ਵੀ ਹੈਗੇ ਆ, ਉਹਦੇ 'ਚ ਹਿੰਦੀ ਵਾਲੇ ਵੀ ਹੈਗੇ ਆ, ਜਿਹੜੇ ਸਾਡੇ ਸ਼ਬਦ ਉਹਨਾਂ ਦੇ ਵਿੱਚ ਖੜੀ ਬੋਲੀ ਦੇ, ਹੋਰਨਾਂ ਦੇ, ਸਾਰੀਆਂ ਅਲੱਗ-ਅਲੱਗ ਬੋਲੀਆਂ ਦੇ।
ਜੀ।
ਜਿਹੜੇ ਸੰਤ ਜਿਵੇਂ ਬਾਬਾ ਨਾਮਦੇਵ ਕਿੱਥੋਂ ਆਇਆ?
ਹੂੰ
ਮਹਾਰਾਸ਼ਟਰ ਤੋਂ ਆਇਆ। ਗੁਰੂ ਰਵਿਦਾਸ ਕਿੱਥੋਂ ਆਏ? ਵਾਰਾਣਸੀ ਤੋਂ ਆਏ।
ਕਬੀਰ।
ਕਬੀਰ ਕਿੱਥੋਂ ਆਏ? ਉੱਥੋਂ ਆਏ। ਕਿਸੇ ਦੀ ਕੋਈ ਫਰਕ ਜਾਤ, ਮਜ਼ਹਬ, ਭਾਸ਼ਾ ਦਾ, ਜਗ੍ਹਾ ਦਾ ਕੋਈ ਹੈ? ਪੰਜ ਪਿਆਰੇ ਕਿੱਥੋਂ ਕਿੱਥੋਂ ਆਏ?
ਹੂੰ
ਇਸ ਲਈ ਉੱਥੋਂ ਹੀ ਆਪਾਂ ਸਬਕ ਸਿੱਖ ਲਈਏ ਵੀ ਅਸੀਂ ਤੇ ਸਾਡੇ ਤੇ ਜਿਹੜੇ ਬਾਨੀ ਹੈਗੇ ਆ ਉਹਨਾਂ ਲਈ ਤੇ ਕੋਈ ਅੰਦਰ ਬਾਹਰ ਵਾਲਾ ਸਵਾਲ ਹੀ ਨਹੀਂ ਕਿ ਤੂੰ ਅੰਦਰ ਦਾ ਆ, ਤੂੰ ਤੇ ਬਾਹਰ ਦਾ, ਤੂੰ ਪੰਜਾਬੀ ਆ, ਤੂੰ ਗੈਰ ਪੰਜਾਬੀ ਆ, ਤੇਰਾ ਰੰਗ ਕਾਲਾ, ਤੇਰਾ ਰੰਗ ਚਿੱਟਾ, ਇਹਦੇ 'ਚ ਤੇ ਕੋਈ ਗੱਲ ਹੀ ਨਹੀਂ ਹੈਗੀ, ਬਿਲਕੁਲ ਹੀ ਨਹੀਂ ਹੈਗੀ। ਨਾ ਮਜ਼ਹਬ ਦੀ ਗੱਲ, ਨਾ ਜਾਤ ਦੀ ਗੱਲ, ਨਾ ਊਚ ਦੀ ਜਾਂ ਨੀਚ ਦੀ। ਤੁਹਾਡੀ ਸੋਚ ਕੀ ਆ? ਤੁਸੀਂ ਸਮਾਜ ਲਈ ਕੀ ਕਰਨਾ ਚਾਹੁੰਦੇ ਆ? ਤੁਸੀਂ ਸਮਾਜ ਦੇ ਲਈ, ਉਹਦੇ ਇਨਸਾਫ ਲਈ ਕਿੰਨੇ ਕੁ ਪ੍ਰਣਾਏ ਹੋਏ ਆ, ਉਹੀ ਤੁਹਾਡੀ ਸਿੱਖੀ ਆ। ਜੇ ਤੁਸੀਂ ਨਹੀਂ ਤੇ ਬਾਣਾ ਪਾ ਛੱਡੋ, ਜੇ ਪੁੱਠੇ ਕੰਮ ਕਰਨੇ ਤੁਸੀਂ ਸਿੱਖ ਨਹੀਂ ਆ ਬਾਣਾ ਪਾ ਕੇ।
ਬਾਣਾ ਪਾ ਕੇ ਪਹਿਰਾਵਾ ਸਿੱਖੀ ਨਹੀਂ ਹੈ
ਹਾਂ, ਤੁਸੀਂ ਤੁਹਾਡੇ ਪਹਿਰਾਵੇ 'ਚ ਵੀ ਬੰਦਾ ਜ਼ਿਆਦਾ ਸਿੱਖ ਹੋ ਸਕਦਾ ਮੇਰੇ ਨਾਲੋਂ, ਪਰ ਜੇ ਮੇਰੇ ਕਰਮ ਨਹੀਂ ਠੀਕ ਤੇ ਗੱਲਾਂ ਮਤਲਬ ਮੈਂ ਕਰਦਾ ਕੁਛ ਹੋਰ ਤੇ ਕੰਮ ਕਰਦਾ ਕੁਛ ਹੋਰ ਕਰਦਾ, ਉਹ ਫਿਰ ਮੈਂ ਸਿੱਖ ਨਹੀਂ ਹੈ।
ਜੀ, ਕੰਮ ਕੋਈ ਹੋਰ। ਹੂੰ
ਸਿੱਖ ਦਾ ਬਾਣੇ ਨੂੰ ਇਸਤੇਮਾਲ ਕਰ ਰਿਹਾ। ਤੁਸੀਂ ਸਿੱਖ ਨਾ ਵੀ ਦਿਖਣ ਤੋਂ ਲੱਗਦੇ ਹੋਏ ਆਪਣੇ ਕਰਮਾਂ ਰਾਹੀਂ ਤੁਸੀਂ ਉਹ ਜਿਹੜੇ ਸਿੱਖੀ ਦੇ ਅਸੂਲ ਆ ਉਹਨਾਂ ਤੇ ਚੱਲ ਕੇ ਸਿੱਖੀ ਨੂੰ ਤੁਸੀਂ ਮਜ਼ਬੂਤ ਕਰ ਰਹੇ ਆ, ਉਹਨੂੰ ਫੈਲਾ ਰਹੇ ਆ, ਉਹਨੂੰ ਬਚਾ ਰਹੇ ਆ, ਉਸ ਕਿਲ੍ਹੇ ਦੀ ਰਾਖੀ ਕਰ ਰਹੇ।
ਜੀ।
ਬਸ ਮੈਂ ਇੰਨੀ ਗੱਲ ਕਹਿਣੀ ਚਾਹੁੰਦਾ ਕਿ ਤੁਹਾਡਾ ਸਵਾਲ ਅਗਲਾ ਲੈਣ ਤੋਂ ਪਹਿਲਾਂ, ਕਿਉਂਕਿ ਮੇਰਾ ਇਹਦੇ ਬਾਰੇ ਖੁਦ ਜਦੋਂ ਮੈਂ ਐਮਫਿਲ ਕਰਦਾ ਸੀ, ਮੈਂ ਮਾਈਗ੍ਰੈਂਟ ਲੇਬਰ ਤੇ ਕੀਤੀ ਸੰਨ 80 81 ਸੀ, ਅੱਜ ਤੋਂ 45 ਸਾਲ ਪਹਿਲਾਂ, ਜਦੋਂ ਹਰਾ ਇਨਕਲਾਬ ਆਇਆ 70ਵਿਆਂ ਦੇ ਵਿੱਚ।
ਜੀ।
ਇਹ ਜੇ ਬਿਹਾਰ ਦੇ ਮਜ਼ਦੂਰ ਇੱਥੇ ਨਾ ਆਉਂਦੇ, ਇਹ ਧਾਨ ਧੂਨ ਨਹੀਂ ਸੀ ਲੱਗ ਸਕਦਾ। ਸਾਨੂੰ ਤੇ ਲਾਉਣਾ ਹੀ ਨਹੀਂ ਸੀ ਆਉਂਦਾ, ਸਾਡੇ ਕਿਹੜੇ ਝੋਨਾ ਲਾਉਂਦਾ ਸੀਗੇ।
ਹੂੰ।
ਇਹ ਜਿਹੜੇ ਤੇਜ਼ੀ ਨਾਲ ਝੋਨਾ ਲਾਉਂਦੇ, ਉਹ ਆਪਣੇ ਕੋਲੋਂ ਲੈ ਕੇ ਆ। ਅੱਛਾ, ਜਦੋਂ ਇਹ ਸੰਨ 80 81 ਚ ਮੈਂ ਦੇਖਿਆ, ਗੱਡੀਆਂ ਦੇ ਉੱਪਰ ਚੜ੍ਹੇ ਹੁੰਦੇ ਸੀ, ਕਈਆਂ ਨੇ ਰਾਹ 'ਚ ਉੱਤੇ ਓਵਰ ਬ੍ਰਿਜ ਦੇ ਸੱਟਾਂ ਲਾ ਕੇ ਮਰ ਜਾਣਾ ਰਾਹ 'ਚ। ਇਹਨਾਂ ਦਿਨਾਂ 'ਚ ਆਉਣਾ ਇੱਥੇ, ਬਰਸਾਤਾਂ ਹੁੰਦੀਆਂ, ਉੱਤੇ ਹੀ ਟੰਗੇ ਹੋਣੇ, ਕੱਛੇ ਪਾਏ ਹੋਣੇ, ਨੰਗੇ ਪੈਰ ਹੋਣੇ।
ਹੂੰ।
ਲੱਗਦਾ ਨਹੀਂ ਸੀ ਕਿ ਇਨਸਾਨ ਇਨਸਾਨ ਆਏ ਆ। ਜਿਵੇਂ ਕਿਸੇ ਵੇਲੇ ਅਮਰੀਕਾ 'ਚ ਸਲੇਵ ਨਹੀਂ ਸੀ ਜਾਂਦੇ, ਇਹ ਸਾਡੇ ਰੱਖੇ ਹੋਏ ਗਰੀਬੀ ਦੇ ਮਾਰੇ, ਗੁਰਬਤ ਦੇ ਮਾਰੇ ਸਲੇਵ ਹੀ ਲੱਗਦੇ ਸੀ।
ਜੀ।
ਵੇਖੋ, ਉਹਨਾਂ ਹਾਲਾਤਾਂ 'ਚ ਗਰੁੱਪਾਂ 'ਚ ਆਉਂਦੇ ਸੀ ਤੇ 7-7 10-10 ਦਿਨ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਲੁਧਿਆਣੇ ਸਟੇਸ਼ਨ ਤੇ ਸਾਰੀ ਸਾਰੀ ਰਾਤ ਜਾਗਦੇ ਰਹਿੰਦੇ ਸੀ ਵੀ ਗੱਡੀ ਆਵੇ ਤੇ ਸਾਨੂੰ ਮਜ਼ਦੂਰ ਮਿਲੇ।
ਹੂੰ।
ਤੇ ਕਈਆਂ ਨੂੰ ਜ਼ਬਰਦਸਤੀ ਚੱਕ ਕੇ ਵੀ ਟਰਾਲੀਆਂ 'ਚ ਪਾਉਂਦੇ ਸੀ ਡਾਂਗਾਂ ਲੈ ਕੇ, ਮੇਰੀਆਂ ਅੱਖਾਂ ਤੇ। ਮੈਂ ਤੇ 15 ਦਿਨ ਲੁਧਿਆਣੇ ਸਟੇਸ਼ਨ ਤੇ 15 ਰਾਤਾਂ ਕੱਟੀਆਂ, ਕਿਉਂਕਿ ਰਾਤ ਨੂੰ ਗੱਡੀਆਂ ਆਉਂਦੀਆਂ ਸੀ ਬਿਹਾਰ ਤੋਂ, ਉਹ ਕਲਕੱਤੇ ਵਾਲੀਆਂ, ਹਾਵੜਾ ਵਾਲੀਆਂ, ਵਾਇਆ ਲਖਨਊ।
ਜੀ।
ਇਸ ਲਈ ਮੈਂ ਉਹ ਸਟੱਡੀ 'ਚ ਦੇਖਿਆ ਕਿ ਜਿਹੜਾ ਸਾਡਾ ਸ਼ਾਨ ਬਾਨ, ਕਾਰਾਂ, ਪਿੰਡ, ਸਾਰਾ ਕੁਛ ਆ, ਜਿਹੜਾ ਹਰਾ ਇਨਕਲਾਬ ਦੀ ਕਾਮਯਾਬੀ ਦੀ ਗੱਲ ਆ, ਉਹਦੇ 'ਚ ਬਹੁਤ ਵੱਡੇ ਕਾਰਕ, ਇੱਕ ਕਾਰਨ, ਕੰਟਰੀਬਿਊਸ਼ਨ ਇਹ ਮਾਈਗ੍ਰੈਂਟ ਲੇਬਰ ਦੀ।
ਉਹਦੇ 'ਚ
ਪਹਿਲਾਂ ਪਹਿਲਾਂ ਇੰਝ ਸੀਗਾ, 10-15 ਸਾਲ ਆਉਂਦੇ ਰਹੇ, ਚਲੇ ਜਾਂਦੇ, ਆਉਂਦੇ। ਹੁਣ ਵੀ ਪਿੰਡਾਂ ਵਾਲੇ ਜ਼ਿਆਦਾਤਰ ਆਉਂਦੇ ਆ, ਚਲੇ ਜਾਂਦੇ ਆ, ਤੇ ਕਿਉਂਕਿ ਉਹਨਾਂ ਨੇ ਆਪਣਾ ਜਾ ਕੇ ਆਪਣੇ ਵੀ ਤੇ ਖੇਤੀ ਦੇਖਣੀ ਆ ਨਾ, ਜਾਂ ਪਹਿਲਾਂ ਉੱਥੋਂ ਲਾ ਕੇ ਆ ਜਾਂਦੇ ਆ ਜਾਂ ਜਾ ਕੇ ਕਰਦੇ ਆ।
ਚਲੇ ਜਾਂਦੇ। ਜੀ।
ਇਸ ਤਰੀਕੇ ਨਾਲ ਉਹ ਦੋਹਾਂ ਨੂੰ ਕੋਆਰਡੀਨੇਟ ਕਰਦੇ ਆ, ਪਰ ਉਹ ਉਹਨਾਂ ਨੇ ਉੱਥੇ ਵੀ ਛੋਟੀ ਮੋਟੀ ਖੇਤੀ ਸਾਰਿਆਂ ਦੀ ਆ ਤੇ ਇੱਥੇ ਵੀ ਕਰਦੇ। ਦੂਜੇ ਹੁਣ ਪਿੰਡਾਂ 'ਚ ਰਹਿਣ ਵੀ ਲੱਗ ਪਏ ਸਾਂਝੀਆਂ ਥਾਵਾਂ ਤੇ, ਲੋਕਾਂ ਨੂੰ
ਉਹਨਾਂ ਨੇ ਅੱਡ ਰੁਜ਼ਗਾਰ ਵੀ ਦੇਖ ਲਏ ਕੁਛ।
ਰੁਜ਼ਗਾਰ ਵੀ ਦੇਖ ਲਏ, ਸਸਤੇ ਉਹਨਾਂ ਨੂੰ, ਇੱਥੇ ਸਾਡੇ ਬੰਦਿਆਂ ਨੂੰ ਉਹਨਾਂ ਦੀ ਲੋੜ ਹੈ, ਇਸ ਕਰਕੇ ਰੱਖਦੇ ਆ। ਹੁਣ ਸਾਨੂੰ ਚਾਹੀਦਾ ਭਾਵੇਂ ਬਣਾ ਲੈਣ ਬੋਰਡ, ਭਾਵੇਂ ਕੋਈ ਕਿਸੇ ਕਿਸਮ ਦੇ ਬੋਰਡ ਬਣਾ ਕੇ ਇਹੋ ਜਿਹੀ ਗੱਲ ਉਹਦੀ ਮੋਨੀਟਰਿੰਗ ਜਾਂ ਹੋਰ ਕਰ ਲੈਣ, ਔਰ ਉਹ ਕੰਸੀਲੀਏਸ਼ਨ ਬੋਰਡ ਵੀ ਹੋਵੇ, ਇਕੱਲਾ ਇਹ ਹੀ ਨਹੀਂ ਵੀ ਅਗਲਿਆਂ 'ਚ ਨੁਕਸ ਦੇ ਸਕਰੀਨਿੰਗ ਬੋਰਡ ਹੀ ਹੈਗਾ, ਸਕਰੀਨਿੰਗ ਕਰੀ ਜਾਂਦੇ ਆ ਤੇ ਅਸੀਂ ਉਹਨਾਂ ਨੂੰ ਟਾਰਗੇਟ ਕਰਦੇ ਨਾ।
ਹੂੰ। ਜੀ।
ਨਾਲੋਂ ਨਾਲ ਇਸ ਗੱਲ ਦਾ ਵੀ ਐਕਟ ਕਰਨਾ ਪਾਸ, ਐਕਟ ਪਾਸ ਕਰ ਲਓ, ਪਰ ਇਹ ਗੱਲ ਕਹਿਣੀ ਕਿ ਇੱਥੇ ਵੜਨੇ ਨਹੀਂ ਚਾਹੀਦੇ। ਮੈਂ ਇੱਕ ਗੱਲ ਅੱਜ ਤੋਂ ਤਕਰੀਬਨ 35 ਸਾਲ ਪਹਿਲਾਂ ਇੱਕ ਆਰਟੀਕਲ ਪੜ੍ਹਿਆ, ਅੰਗਰੇਜ਼ੀ 'ਚ ਲਿਖਿਆ ਸੀ ਮਾਈਗ੍ਰੈਂਟ ਲੇਬਰ ਬਾਰੇ, ਪ੍ਰਵਾਸੀ ਮਜ਼ਦੂਰ।
ਜੀ। ਜੀ।
ਉਹਦਾ ਟਾਈਟਲ ਪਤਾ ਕੀ ਸੀ? We cannot live with them, we cannot live without them.
ਜੀ।
ਹੁਣ ਉਹੀ ਉਹ ਪੰਜਾਬੀ ਚ ਇਹਦਾ ਇਹ ਆ ਕਿ ਅਸੀਂ ਇਹਨਾਂ ਤੋਂ ਬਗੈਰ ਬਚ ਨਹੀਂ ਸਕਦੇ, ਪਰ ਇਹਨਾਂ ਦੇ ਨਾਲ ਅਸੀਂ ਰਹਿ ਵੀ ਨਹੀਂ ਸਕਦੇ।
ਹੂੰ। ਰਹਿ ਵੀ ਨਹੀਂ ਸਕਦੇ।
ਇਹ ਦੋਵੇਂ ਕੰਮ ਕਿਵੇਂ ਹੋਣਗੇ? ਵੀ ਘਰ ਦੀ ਤੁਹਾਡੀ ਜਿਹੜੀ ਹੈ ਉਹ ਰੋਟੀਆਂ ਪਕਾਵੇ, ਸਾਰੇ ਕੂੜਾ ਝਾੜੂ ਪੋਚਾ ਕਰੇ, ਪਰ ਜਦੋਂ ਕਵੇ ਸੂਟ ਲੈ ਦੇ, ਓਏ ਤੇਰੇ ਵਰਗੀ ਮਾੜੀ ਜਨਾਨੀ ਕੋਈ ਨਹੀਂ ਹੈਗੀ, ਡਾਂਗ ਚੁੱਕ ਲੈ।
ਇਹ ਤਾਂ ਕਰੇ।
ਇੰਜ ਨਹੀਂ ਚੱਲਦਾ। ਜਿਹਨੇ ਰਹਿਣਾ ਉਹਨੇ ਉੱਥੇ ਹੀ ਰਹਿਣਾ, ਉਹਨੇ ਮਿਹਨਤ ਕਰਨੀ, ਉਹਨੂੰ ਗਲੇ ਲਾ।
ਜੀ।
ਸਿੱਖੀ ਕੀ ਕਹਿੰਦੀ?
ਗਲੇ ਲਾਉਣਾ।
ਸਿੱਖੀ ਤੇ ਨੌਨ ਸਿੱਖਾਂ ਚੋਂ ਹੀ ਆਈ ਹੈ। ਸਾਡੇ ਨੌ ਗੁਰੂ ਤੇ ਉਹਨਾਂ ਦੇ ਪਿੱਛੇ ਸਿੰਘ ਨਹੀਂ ਲੱਗਾ ਨੌ, ਹੈ ਨਾ?
ਹੂੰ।
ਆਪਾਂ ਜਦੋਂ ਫਰੀਦ ਜਾਂ ਕਬੀਰ ਜਾਂ ਹੋਰ ਸਾਰੇ, ਉਹ ਸਾਡੇ ਤੇ ਗੁਰੂਆਂ ਦੇ ਵਿੱਚ ਹੀ ਇਹ ਸਾਰਾ ਕੁਝ, ਮੈਂ ਸ਼ੁਰੂ 'ਚ ਹੀ ਗੱਲ ਕਹਿ ਦਿੱਤੀ। ਇਸ ਕਰਕੇ ਆਪਾਂ ਦਿਲ ਵੱਡਾ ਕਰੋ, ਦਿਲ ਕਮਜ਼ੋਰ ਨਾ ਕਰੋ, ਔਰ ਦੂਜਿਆਂ ਦੀ ਤਰਾਸਗੀ ਤੇ ਮਜਬੂਰੀਆਂ ਦੀ ਨਾ ਖਿੱਲੀ ਉਡਾਓ ਔਰ ਨਾ ਤੁਸੀਂ ਉਹਨਾਂ ਨੂੰ ਟਾਰਗੇਟ ਕਰੋ, ਨਫ਼ਰਤ ਫੈਲਾਓ। ਇਹ ਜਿਹੜੀ ਨਫ਼ਰਤ ਵਾਲੀ ਹੈ ਰਾਜਨੀਤੀ, ਉਹਨਾਂ ਤੇ ਰਾਜਨੀਤੀ ਵੀ ਨਾ ਕਰੋ। ਇਹ ਰਾਜਨੀਤਿਕ ਲੋਕ ਕਰਦੇ ਇਹਨਾਂ ਨੂੰ ਐਵੇਂ ਜੇ ਜ਼ਮੀਨਾਂ ਨਹੀਂ, ਭਾਈ ਨਹੀਂ ਜ਼ਮੀਨਾਂ ਲੈਣ ਦੇਣੀਆਂ ਤੇ ਨਾ ਦਿਓ, ਨਾ ਦਿਓ, ਨਾ ਵੇਚੋ।
ਹੂੰ।
ਕੋਈ ਤੁਹਾਨੂੰ ਰੋਕੋ ਤੋਂ ਇਹ ਥੋੜ੍ਹੀ ਆ। ਤੁਸੀਂ ਜਿੱਥੇ ਤੁਹਾਨੂੰ ਜ਼ਿਆਦਾ ਪੈਸਾ, ਕਿੰਨੀਆਂ ਕੁ ਜ਼ਮੀਨਾਂ ਉਹ ਖਰੀਦ ਲੈਣਗੇ? ਪੈਸਾ ਹੈ, ਜਿਹੜੇ ਮਜ਼ਦੂਰੀ ਕਰਦੇ ਧੱਕੇ ਖਾਂਦੇ ਆ, ਉਹ ਪੰਜਾਬ ਦੀਆਂ ਜ਼ਮੀਨਾਂ ਦੀ ਕੀਮਤ ਦੇ ਦੇਣਗੇ?
ਜਿਹੜੇ ਮਜ਼ਦੂਰੀ ਕਰਨ ਵਾਲੇ ਆ। ਹੂੰ।
ਪ੍ਰਚਾਰ ਰੌਲਾ।
ਨਹੀਂ, ਪ੍ਰਚਾਰ ਫਿਰ ਇਹ ਸਾਂਝੀਵਾਲਤਾ, ਬਾਬੇ ਨਾਨਕ ਦਾ ਸੰਦੇਸ਼, ਇਹਨੂੰ ਤੋੜ ਕੌਣ ਰਿਹਾ? ਲੱਗਦਾ ਏਜੰਸੀਆਂ ਦਾ ਕੰਮ ਹੋਊਗਾ ਇਸ ਸਮੇਂ ਹੜ੍ਹ ਦੀ ਸਥਿਤੀ, ਚੋਣਾਂ ਅੱਗੇ ਆਉਣ ਵਾਲੇ ਸਮੇਂ 'ਚ ਇਹ ਸਥਿਤੀ ਪੈਦਾ ਕਰ ਦੇਣੀ, ਇੱਕ ਧਿਰ ਦੂਜੇ ਦੇ ਖਿਲਾਫ ਖੜੀ ਕਰ ਦੇਣੀ।
ਸਾਡੇ ਪੰਜਾਬੀ ਜਿਹੜੇ ਆ ਨਾ, ਦੇਖੋ, ਕੁਛ ਇਹਨਾਂ ਦੀਆਂ ਬਹੁਤ ਖੂਬੀਆਂ, ਕੁਛ ਇਹਨਾਂ ਦੀਆਂ ਓਡੀਆਂ ਹੀ ਵੱਡੀਆਂ ਕਮੀਆਂ ਵੀ ਹੈ।
ਹੂੰ।
ਖੂਬੀਆਂ ਤੇ ਇਹਨਾਂ ਦੀਆਂ ਇਹ ਹੈ ਕਿਉਂਕਿ ਅਸੀਂ ਉਹ ਪਠਾਨ ਸੱਭਿਅਤਾ ਜਿਹੜੀ ਸੀ, ਪਠਾਣੀ ਅਫਗਾਨਿਸਤਾਨ ਜਾਂ ਇਹ ਬਲੋਚਿਸਤਾਨ ਜਾਂ ਅਸੀਂ ਵੀ ਖੂਨ ਜਾਂ ਸਾਡੇ ਜਿਹੜੀ ਟਰਾਈਬਲ ਇੱਕ ਸਾਡੀ ਜਿਸਮ ਹੈ ਨਾ, ਚੌੜੇ ਮੋਢੇ, ਤਕੜੇ, ਉਹ ਡਾਂਗ ਸੋਟੇ ਵਾਲੇ, ਉਹ ਸਾਡਾ ਇੱਕ ਖੂਨ 'ਚ ਹੈ, ਸੱਭਿਆਚਾਰ 'ਚ ਹੈ, ਸਾਡੀ ਸੋਚ 'ਚ ਹੈ।
ਜੀ।
ਤਕੜੇ ਤੇ ਲੜਾਕੂ ਤੇ ਅਸੀਂ ਪਹਿਲਾਂ ਹੀ ਸੀਗੇ। ਉੱਤੇ ਸਾਡੇ ਦਸਵੇਂ ਪਾਤਸ਼ਾਹ ਨੇ ਅੰਮ੍ਰਿਤ ਛਕਾ ਕੇ ਸਾਨੂੰ ਸਿੰਘ ਬਣਾਤਾ ਵੀ ਤੁਸੀਂ ਸਾਰੇ ਹੀ ਸਰਦਾਰ ਆ। ਅੱਗੇ ਲਾਤਾ ਸਰਦਾਰ ਦਾ ਮਤਲਬ ਲੀਡਰ, ਤੁਸੀਂ ਸਾਰੇ ਲੀਡਰ ਆ।
ਲੀਡਰ।
ਤੁਹਾਨੂੰ ਉਹੀ ਤੇ ਕਾਂਗਰਸ ਦੇ ਅੰਦਰ ਹੁੰਦਾ ਵੀ ਸਾਰੇ ਹੀ ਲੀਡਰ ਆ, ਕੋਈ ਫਾਲੋਅਰ ਨਹੀਂ ਬਣਨਾ ਚਾਹੁੰਦਾ, ਤਾਂ ਹੀ ਤੇ ਇੰਨੀ ਖੇਹ ਉੱਡਦੀ ਆ।
ਜੀ।
ਇਹ ਜਿਹੜਾ ਕਰੇਲੇ ਨੂੰ ਨਿੰਮ ਤੇ ਚੜਾਤਾ ਨਾ, ਪਹਿਲਾਂ ਹੀ ਲੜਾਕੂ ਸੀਗੇ ਤੇ ਹੁਣ ਉਹਨਾਂ ਨੇ ਚੱਕ ਕੇ ਹੋਰ ਉਹ ਕਰਤਾ, ਉਹਦੇ ਕਰਕੇ ਉਹ ਨਾ ਹਰ ਚੀਜ਼ ਨੂੰ ਡਾਂਗ ਸੋਟੇ ਨਾਲ ਹੱਲ ਕਰਨਾ ਚਾਹੁੰਦੇ ਆ ਵੀ ਜਿਹੜਾ ਤਕੜਾ, ਜਿਹੜਾ ਇੰਜ ਕਰ ਲੈ ਆਹ ਹੋ ਜੇ।
ਹੂੰ।
ਜਾਂ ਹੁਣ ਇੱਕ ਨਵੀਂ ਗੱਲ ਕਿ ਜਿਹੜੀ RSS ਦੀ ਸੋਚ ਆ, ਨਫ਼ਰਤ ਪੈਦਾ ਕਰਨੀ, ਭੈ ਪੈਦਾ ਕਰਨਾ, ਦੂਜਿਆਂ ਨੂੰ ਦਰਕਾਰਨਾ ਗਲੇ ਲਾਉਣ ਦੀ ਜਗ੍ਹਾ, ਉਹਦੇ ਅਸੀਂ ਸ਼ਿਕਾਰ ਹੋਈ ਜਾਂਦੇ ਆ। ਇਸ ਲਈ ਆਪਾਂ ਆਪਣੇ ਗੁਰੂਆਂ ਦੀ ਸਿੱਖਿਆ ਤੋਂ ਨਾ ਦੂਰ ਜਾਈਏ। ਮੈਂ ਤੇ ਇੰਨੀ ਗੱਲ ਕਹੂੰ,
ਜੀ।
ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਅਸੀਂ ਰੋਜ਼ ਸਿਰ ਝੁਕਾਉਂਦੇ ਹਾਂ, ਨਤਮਸਤਕ ਹੁੰਦੇ ਹਾਂ, ਉਹਨਾਂ ਦਾ ਕੋਈ ਪੱਤਰੇ ਇੱਕ ਨੂੰ ਨੁਕਸਾਨ ਪਹੁੰਚਾਉਂਦਾ ਆ, ਤੇ ਅਸੀਂ ਮਤਲਬ ਉਹ ਬੰਦਿਆਂ ਨੂੰ ਕਿੰਨਾ ਸਾਡੇ ਤੇ ਆਉਂਦਾ ਕਿ ਨਾ ਇਹ ਤੇ ਸਾਨੂੰ ਮਨਜ਼ੂਰ ਨਹੀਂ, ਕਿੰਨਾ ਗੁੱਸਾ ਆਉਂਦਾ। ਪਰ ਜਿਹੜੇ ਉਹਨਾਂ 'ਚ ਸ਼ਬਦ ਗੁਰੂ ਹੈ, ਜਿਹੜੀ ਸੋਚ ਦਿੱਤੀ ਹੈ, ਸਿੱਖਿਆ ਦਿੱਤੀ ਹੈ ਸਾਨੂੰ, ਉਹ ਇਕੱਲੇ ਗੁਰੂ ਗ੍ਰੰਥ ਸਾਹਿਬ ਦੇ ਸ਼ੇਪ ਦੇ ਵਿੱਚ ਤੇ ਨਹੀਂ ਨਾ, ਉਹਦੇ ਵਿਚਾਰ 'ਚ ਆ ਸ਼ਕਤੀ ਤੇ, ਠੀਕ ਹੈ ਨਾ।
ਹੂੰ ਜੀ ਹੂੰ ਜੀ।
ਉਹ ਜਿਹੜਾ ਵਿਚਾਰ ਆ ਉਹਦੇ ਅਸੀਂ ਉਲਟ ਹੋਈਏ ਫੇਰ ਤੇ ਬੁੱਤ ਪੂਜਾ ਦੀ ਹੈ ਕਿ ਤੁਸੀਂ ਮੰਦਿਰ 'ਚ ਜਾ ਕੇ ਸਾਰਿਆਂ ਦੀ, ਕ੍ਰਿਸ਼ਨ ਜੀ ਦੀ, ਰਾਮ ਜੀ ਦੀ ਪੂਜਾ ਵੀ ਕਰ ਆਏ ਆ ਤੇ ਬਾਹਰ ਆ ਕੇ ਜੇਬਾਂ ਵੀ ਕੱਟਣ ਲੱਗ ਪਏ ਆ।
ਫਿਰ ਤਾਂ ਕੋਈ
ਇਹ ਕੀ ਗੱਲ ਹੋਈ?
ਹੂੰ
ਇੰਜ ਤਾਂ ਨਹੀਂ ਹੋਣਾ ਚਾਹੀਦਾ। ਤੁਸੀਂ ਉਸ ਸੋਚ ਨੂੰ ਆਪਣੀ ਸੋਚ ਦਾ ਹਿੱਸਾ ਬਣਾਓ ਔਰ ਉਸ ਸੋਚ ਦਾ ਪਸਾਰ ਕਰੋ ਤਾਂ ਕਿ ਵੈਸੇ ਬਾਈ ਦਾ ਵੇ ਮੈਂ ਇਹ ਗੱਲ ਦੱਸ ਦਿਆਂ, ਸਾਡੇ 'ਚ ਉਹ ਸੋਚ ਵੀ ਲਗਾਤਾਰ ਕੰਮ ਕਲਟੀਵੇਟ ਹੁੰਦੀ ਆ। ਤੁਸੀਂ ਫਲੱਡ ਦੇ ਦਿਨਾਂ 'ਚ ਦੇਖ ਲਿਆ ਕਿੱਥੋਂ ਨਿਕਲੀ ਆ ਇਹ ਲੰਗਰ ਦੀ ਪ੍ਰਥਾ, ਸੰਗਤ ਦੀ ਪ੍ਰਥਾ, ਭਾਈਚਾਰੇ ਦੀ ਪ੍ਰਥਾ, ਡੁੱਬ ਰਹੇ ਨੂੰ ਬਚਾਉਣ ਦੀ ਪ੍ਰਥਾ, ਇਹ ਜਿਹੜੀ ਸਾਡੀ ਕਿੱਥੋਂ ਆ?
ਜੀ ਹੂੰ
ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕੁਛ ਸਾਡੀ ਬਰਾਦਰੀ ਚੋਂ, ਸੱਭਿਆਚਾਰ ਚੋਂ, ਇਤਿਹਾਸ ਚੋਂ ਕੁਛ ਸਾਨੂੰ ਜਿਹੜਾ ਪਕਿਆਈ ਦਿੱਤੀ ਉਹ ਗੁਰੂ ਗ੍ਰੰਥ ਸਾਹਿਬ, ਉਹ ਸਾਡੀਆਂ ਸੋਚਾਂ ਹੈਗੀਆਂ।
ਜੀ। ਹੂੰ ਜੀ
ਇੱਥੇ ਆਣ ਕੇ ਕਾਣੋ ਜਿਹੜੀ ਆਉਂਦੀ ਹੈ ਜਦੋਂ ਕਮਿਊਨਲ ਹੋਣ ਲੱਗਦੇ ਆ, 47 ਚੋਂ ਇਹ ਤੇ ਅੱਜ ਤੱਕ ਭੁਗਤ ਰਹੇ ਆ ਨਾ।
ਜੀ।
ਆਪਣੇ ਹੀ ਭਰਾਵਾਂ ਨੂੰ ਅਸੀਂ ਖੂਨ ਦੇ ਪਿਆਸੇ ਹੋ ਗਏ ਤੇ ਵੱਧ ਤੋਂ ਵੱਧ ਮਾਰ ਕੇ ਤੇ ਉਸ ਕਰਕੇ ਵੱਢ ਟੁੱਕ ਕੇ ਅਸੀਂ ਆਪਣੇ ਨੰਬਰ ਬਣਾਉਣ ਲੱਗ ਗਏ।
ਉਦੋਂ ਵੀ ਇਹ ਹੋਇਆ ਜਦੋਂ 80 ਦੇ ਵਿੱਚ ਟੋਪੀ ਧੋਤੀ ਜਮਨਾ ਪਾਰ ਦੇ ਨਾਅਰੇ ਲੱਗਦੇ ਸੀ?
ਮੈਂ ਉਦੋਂ ਹੋਰ ਤਰ੍ਹਾਂ ਦਾ, ਮੈਂ ਇਹਦੇ ਬਾਰੇ ਚਲੋ ਇਹ ਇੱਕ ਅਲੱਗ ਇਸ਼ੂ ਹੈਗਾ, ਉਹਦੇ 'ਚ BSP ਜਾਂ ਹੋਰ ਕਈ ਕਿਸਮ ਦੀਆਂ ਸਾਡੀਆਂ ਇੱਥੇ ਮੂਵਮੈਂਟਾਂ ਵੀ ਪਨਪੀਆਂ ਆ, ਉਸ ਨੂੰ ਕਰਾਂਗੇ।
ਜੀ।
ਪਰ ਇਹ ਜਿਹੇ ਸਿੱਖ ਜਿਹੜੀ ਮੈਂ ਗੱਲ ਕਰਦਾ, ਕਿਤਿਓਂ ਵੀ ਗੱਲ ਉੱਠੇ, ਕਿਸੇ ਵੀ ਸੋਚ ਤੋਂ, ਕਿਤੇ ਵੀ ਪਾਰਟੀ ਤੋਂ, ਕਿਸੇ ਵੀ ਇੰਡੀਵਿਜੂਅਲ ਤੋਂ, ਸਾਨੂੰ ਪਹਿਰਾ ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਖੇ ਬਾਹਰਾ ਜੀਓ।
ਹੂੰ ਜੀ।
ਜਿਵੇਂ ਅੱਜ ਵੀ ਸਾਡੇ ਲੰਗਰ ਦੇ ਵਿੱਚ ਆਪਾਂ ਪੁੱਛਦੇ ਹਾਂ ਵੀ ਤੂੰ ਕਿਹੜੀ ਧਰਮ ਦਾ ਆਇਆ, ਤੂੰ ਕਿਹੜੀ ਬੋਲੀ ਦਾ ਆਇਆ, ਤੂੰ ਸਾੜੀ ਪਾ ਕੇ ਆਇਆ ਜਾਂ ਤੂੰ ਹੁਣ ਨਿੱਕਰ ਜਾਂ ਪੈਂਟ ਪਾ ਕੇ ਆਇਆ, ਨਾ ਕੁਛ ਨਹੀਂ ਪੁੱਛਦੇ। ਭੁੱਖਾ ਆ ਜਾਂ ਉਹਦੀ ਸਰਦਾ ਆ, ਆਓ ਜੀ ਬਸ।
ਬੈਠੋ
ਫਿਰ ਪਕਾਉਣ ਤੱਕ ਜਾ ਕੇ ਤੁਸੀਂ ਕਿਸੇ ਹੋਰ ਮੰਦਿਰ 'ਚ ਜਾ ਕੇ ਕੋਈ ਦਲਿਤ ਅੱਜ ਵੀ ਜਿਹੜੇ ਵੱਡੇ ਵੱਡੇ ਹੈਂ ਰਾਸ਼ਟਰਪਤੀ ਨੂੰ ਨਹੀਂ ਵੜਨ ਦਿੰਦੇ ਯਾਰ, ਬਾਕੀ ਤੇ ਗੱਲ ਛੱਡੋ, ਜਿਹੜਾ ਸਭ ਤੋਂ ਸੁਪਰੀਮ, ਸਭ ਤੋਂ ਪਾਵਰਫੁਲ ਫੌਜਾਂ ਦਾ ਕਮਾਂਡਰ ਦੇਸ਼ ਦੀਆਂ, ਐਡੇ ਵੱਡੇ ਦੇਸ਼ ਦੀਆਂ, ਉਹਨੂੰ ਕਹਿੰਦੇ ਬਾਹਰ ਬਹਿ ਜਾ ਪੌੜੀਆਂ 'ਚ, ਤੂੰ ਨਹੀਂ ਅੰਦਰ ਵੜ ਸਕਦਾ।
ਹੂੰ ਨਹੀਂ ਵੜ ਸਕਦਾ, ਨਹੀਂ ਜਾਣ। ਹੂੰ ਹੂੰ
ਇਸ ਲਈ ਜਿਹੜੀ ਸ਼ਕਤੀ ਸਾਡੇ ਗੁਰੂਆਂ ਨੇ, ਸਾਡੇ ਇਤਿਹਾਸ ਨੇ ਸਾਨੂੰ ਬਖਸ਼ੀ ਹੋਈ ਆ, ਸਾਡੇ ਫਲਸਫੇ ਤੇ, ਸਾਡੀ ਸੋਚ ਤੇ, ਸਾਡੇ ਪਰਿਵਾਰਾਂ 'ਚ, ਉਹਦੀ ਰਾਖੀ ਕਰੋ।
ਜੀ।
ਔਰ ਉਹਦੇ ਵਿੱਚ ਜੇ ਬਾਹਰੋਂ ਕੋਈ ਖੋਟ ਪੈਂਦੀ ਹੈ, RSS type ਤੁਹਾਡੇ 'ਚ ਸੋਚ ਆਉਣ ਲੱਗਦੀ ਹੈ, ਤੇਰ ਮੇਰ ਆਉਣ ਲੱਗਦਾ, ਆਪਣੇ ਹੀ ਜਿਹੜੇ ਇਤਿਹਾਸ ਤੇ ਇੰਨੇ ਇੰਨੇ ਨੁਕਸਾਨ ਜੋ ਅਸੀਂ ਕਰਕੇ ਕਰਵਾਏ ਹੋਏ ਆ ਪਹਿਲਾਂ 10 ਲੱਖ ਲੋਕ।
ਜੀ। ਹੂੰ
ਸਾਨੂੰ ਕੀ ਮਿਲਿਆ? ਮੇਰੇ ਤੇ ਅੱਖਾਂ 'ਚ ਅਥਰੂ ਆ ਜਾਂਦੇ ਅੱਜ ਵੀ। ਕਿੱਡਾ ਵੱਡਾ ਪੰਜਾਬ ਸੀ ਜਿਹਨੂੰ ਅਸੀਂ ਕਟਵਾ ਗਏ। ਪੰਜਾਬ ਤੇ ਪੰਜਾਬ ਸਾਡਾ ਸਾਂਝਾ ਸੱਭਿਆਚਾਰ ਸੀ। ਮੁਸਲਮਾਨ ਤੇ ਹਿੰਦੂ ਦੇ ਨਾਂ ਤੇ ਸਾਨੂੰ ਤੇ ਵਰਤਿਆ ਹੀ ਗਿਆ, ਅਸੀਂ ਤੇ ਵਰਤੇ ਗਏ ਨਾ, ਮਰਵਾ ਲਏ, ਸਾਡੇ ਬੰਦੇ ਉੱਜੜੇ, ਉਹਨਾਂ ਦੇ ਆਏ ਹੋਣਗੇ ਹੋਰ ਵੀ।
ਜੀ।
ਮੈਂ ਇਹਦੇ 'ਚ ਹਿੰਦੂ ਸਿੱਖ ਦੀ ਨਹੀਂ ਗੱਲ, ਜਿਹੜੇ ਕਮਿਊਨਲ ਬੰਦੇ ਸੀ ਉਹਨਾਂ ਨੇ ਸੈਕੂਲਰ ਬੰਦਿਆਂ ਨੂੰ, ਬਿਲਕੁਲ ਆਪਣੇ ਤੋਂ ਉਲਟ ਸੋਚ ਵਾਲਿਆਂ ਨੂੰ ਖੂਨ ਦੀਆਂ ਨਦੀਆਂ ਦੇ ਵਿੱਚ ਬਦਲ ਕੇ ਰੱਖ ਦਿੱਤਾ। ਹੁਣ ਉਹ ਵੀ ਰੋਂਦੇ ਆ ਤੇ ਅਸੀਂ ਵੀ ਰੋਂਦੇ ਆ, ਯਾਰ ਇਹ ਸਾਡੇ ਕੋਲ ਕੀ ਹੋ ਗਿਆ। ਹੁਣ ਤਾਂ ਨਾ ਕਰੀਏ ਤੇਰ ਮੇਰ, ਹੁਣ ਦੁਬਾਰਾ ਤਾਂ ਨਾ ਉਹਨਾਂ ਰਸਤਿਆਂ ਤੇ ਚੱਲੀਏ ਵੀ ਆ ਬਾਹਰੀ ਆ ਅੰਦਰ ਦਾ ਆ।
ਹੁਣ ਤਾਂ ਸਮਝੋ
ਹਾਂ, ਕ੍ਰਿਮੀਨਲ ਉਹ ਆਪਣਾ ਆ, ਵਿਦੇਸ਼ੀ ਆ, ਯੂਪੀ ਦਾ ਆ, ਕੋਈ ਵੀ ਆ, ਉਹਦੇ ਲਈ ਕਾਨੂੰਨ ਵੀ ਹੈਗਾ ਤੇ ਉਹਦੇ ਲਈ ਸਾਨੂੰ ਇੰਤਜ਼ਾਮ ਵੀ ਕਰਨੇ ਚਾਹੀਦੇ।
ਕੋਈ ਵੀ ਹੈ।
ਮੈਂ ਇਹਦੇ ਉਲਟ ਸੋਚੋ, ਆਪਾਂ ਜਿਹੜਾ ਇੰਜ ਕਰਦੇ ਆ ਗੱਲ, ਇੰਜ ਨਹੀਂ ਕਰਦੇ ਨਾ।
ਹੂੰ।
ਇਸ ਕਰਕੇ ਦੂਜੇ ਪਾਸੇ ਸੋਚੋ, ਆ ਜਿਹੜੇ ਰੋਜ਼ ਕੰਨਾਂ ਦੀਆਂ ਔਰਤਾਂ ਦੀਆਂ ਮੁਰਕੀਆਂ ਲਾਹੁੰਦੇ ਆ ਜਾਂ ਇਹੋ ਜਿਹਾ ਉਹ ਕੰਮ ਕਰਦੇ, ਕੌਣ ਆ? ਜਿਹੜੇ ਰੋਜ਼ ਲੋਕਾਂ ਨੂੰ ਥ੍ਰੈਟ ਦਿੰਦੇ ਆ, ਰੋਜ਼ ਫਿਰੌਤੀਆਂ ਲੈਣ ਵਾਲੇ ਆ, ਉਹ ਯੂਪੀ ਦੇ ਆ।
ਉਹ ਕੌਣ ਨੇ? ਹੂੰ। ਨਹੀਂ, ਇਹ ਇਹੋ ਜਿਹੀਆਂ ਘਟਨਾਵਾਂ ਤਾਂ ਪੰਜਾਬ 'ਚ ਹੋਰ ਵੀ ਬਹੁਤ ਨੇ।
ਜਿਹੜੀਆਂ ਪੰਜਾਬ ਇੱਕ ਗੈਂਗਸਟਰ ਦਾ ਅੱਡਾ ਬਣ ਚੁੱਕਾ ਆ ਨਸ਼ੇ ਕਰਕੇ।
ਹੂੰ
ਨਸ਼ਾ ਉਹਨਾਂ ਨੇ ਫੈਲਾਇਆ, ਨਸ਼ਾ ਅਸੀਂ ਉਹਨਾਂ ਨੂੰ ਵੀ ਲਾਇਆ ਹੋਊ ਮਾੜਾ ਮੋਟਾ। ਪਹਿਲਾਂ ਤੇ ਅਸੀਂ ਕਹਿੰਦੇ ਸੀ ਉਹ ਤਮਾਕੂ ਲਾਉਂਦੇ ਆ, ਭਾਈ ਤਮਾਕੂ ਜੇ ਲਾ ਰਹੇ ਆ ਸੱਭਿਆਚਾਰਕ ਤੌਰ ਤੇ, ਬੀੜੀਆਂ ਪੀਂਦੇ ਆ, ਉਹਨਾਂ ਨੂੰ ਅੰਮ੍ਰਿਤਪਾਨ ਕਰਾਓ, ਉਹਨਾਂ ਨੂੰ ਕਹੋ ਆਜੋ ਅਸੀਂ ਤੁਹਾਨੂੰ ਸਿੰਘ ਬਣਾਉਂਦੇ ਆ, ਹਾਂ ਕੀ ਤੁਸੀਂ ਕੰਮ ਕਰਦੇ ਆ ਪੁੱਠਾ ਸਿੱਧਾ, ਅਸੀਂ ਤੁਹਾਨੂੰ ਬੱਬਰ ਸ਼ੇਰ ਬਣਾਉਂਦੇ ਆ, ਆਓ ਸਾਡੀ। ਆਪਾਂ ਉਹਨਾਂ ਨੂੰ ਇਹ ਕਰੀਏ ਨਾ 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 ਇਹਨਾਂ ਨੂੰ ਪਰਾਂ ਰੱਖੋ ਯਾਰ, ਇਹ ਤੇ ਫਿਰ ਸਾਡੀ ਜਿਹੜੀ ਹਿੰਦੂਤਵਾਦੀ ਮਨੂਵਾਦੀ ਜਾਤੀਗਤ ਸੋਚ ਆ, ਉਹ ਕਿਤੇ ਨਾ ਕਿਤੇ ਕੀ ਅਸੀਂ ਲਈ ਬੈਠੇ ਆ ਜੇ ਅੰਦਰ ਵੀ ਇਹ ਤੇਰ ਮੇਰ ਤੇ ਉੱਥੋਂ ਹੀ ਆਉਂਦੀ ਆ ਨਾ, ਇਹ ਨੀਵਾਂ ਮੈਂ ਉੱਚਾ, ਮੈਂ ਕਮਾਂਡਰ, ਇਹ ਫਾਲੋਅਰ, ਇਹ ਮੇਰਾ ਜੁੱਤੀ ਪਾਲਿਸ਼ ਕਰੇ ਤੇ ਮੈਂ ਇੱਥੇ ਚੌਧਰ ਬਣ ਕੇ ਚਿੱਟੇ ਕੱਪੜੇ ਪਾ ਕੇ ਤੁਰਿਆ ਫਿਰਾਂ। ਇਹ ਸੋਚਾਂ ਜਿਹੜੀਆਂ ਆ, ਇਹਦੇ ਚੋਂ ਸਭੇ ਸਾਂਝੀਵਾਲ ਦਾ, ਸਰਬ ਮਾਨਵਤਾ ਦਾ, ਮੈਂ ਤਾਂ ਇਕੱਲਾ ਮਾਨਵਤਾ ਦਾ ਕਿਉਂ ਕਹੂੰ, ਪੂਰੀ ਕੁਦਰਤ ਦਾ, ਪੂਰੀ ਕੌਸਮੋਸ ਨੂੰ ਪਿਆਰ ਕਿਵੇਂ ਕਰਨਾ, ਉਹਨੂੰ ਆਪਣੀ ਸੋਚ ਦਾ ਹਿੱਸਾ ਬਣਾ ਕੇ ਤੁਸੀਂ ਜੀਵਨ ਨੂੰ ਕਿਵੇਂ ਨਿਖਾਰਨਾ, ਉਸ ਪਾਸੇ ਜਾਣਾ ਚਾਹੀਦਾ।
ਜੀ ਜੀ। ਬਹੁਤ ਬਹੁਤ ਸ਼ੁਕਰੀਆ ਪ੍ਰੋਫੈਸਰ ਸਾਹਿਬ ਇਸ ਪ੍ਰੋਗਰਾਮ ਚ ਆਉਣ ਲਈ, ਇਸ ਵਿਸ਼ੇ ਤੇ ਚਰਚਾ ਕਰਨ ਲਈ। ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ।